ਮੱਕੜ ਜੀ, ਇਹ ਤੇ ਉਹ ਪੋਜੀਸ਼ਨ ਹੈ ਜਿਹੜੀ ਤੁਹਾਨੂੰ ਦਿਸ ਰਹੀ ਆ। ਇਹ ਤੋਂ ਮਾੜੀ ਪੋਜੀਸ਼ਨ ਜਿੱਦਣ ਨੇ ਜਿੱਦਣ ਇਹਨੇ ਲੱਥਣਾ ਨਾ, ਉਸ ਤੋਂ ਬਾਅਦ ਹੋਣੀ ਆ।
ਹੂੰ ਉਦੋਂ ਬਾਅਦ ਹੋਣੀ ਹੈ ਬਿਮਾਰੀਆਂ, ਫਸਲਾਂ ਤਿੰਨ ਤਿੰਨ ਚਾਰ ਚਾਰ ਫੁੱਟ।
ਬਿਮਾਰੀਆਂ, ਡੰਗਰ ਮਰੇ ਪਏ ਨੇ, ਬਿਮਾਰੀਆਂ ਨੇ, ਫਸਲਾਂ ਬਿਲਕੁਲ।
ਹੂੰ
ਜਦੋਂ ਜੱਟ ਨੇ ਇਹ ਵੇਖਣਾ ਨਾ ਵੀ ਹੁਣ ਮੈਂ ਬੀਜਾਂਗੀ ਇਹਦੇ, ਕਿਉਂਕਿ ਅੱਗੇ ਰੇਤਾ ਚੜ ਜਾਣੀ ਹੈ,
ਹੂੰ
ਆ ਦੇਣ
ਤੁਹਾਨੂੰ ਇਹ ਆਈਡੀਆ ਹੈ ਕਿ ਬਹੁਤ ਸਾਰੀ ਜਗ੍ਹਾ ਤੇ ਬਹੁਤ ਜ਼ਮੀਨਾਂ 'ਚ ਕਣਕ ਬੀਜੀ ਨਹੀਂ ਜਾ ਸਕੂਗੀ ਐਤਕੀ?
ਕਣਕ ਬੀਜੀ ਨਹੀਂ ਜਾਣੀ। ਮੈਂ ਕਹਿੰਦਾ ਰੋਟੀ ਖਾਣ ਜੋਗੇ ਨਹੀਂ ਹੋਣੇ, ਦਾਣੇ ਤੇ ਸਾਰੇ ਫੁੱਲ ਗਏ ਨੇ ਭੜੋਲਿਆਂ 'ਚ, ਭੜੋਲੇ ਹੀ ਨੇ ਨਾ ਸਾਡੇ, ਭੜੋਲੀਆਂ ਭੜੋਲੇ।
ਨਹੀਂ ਹੋਣੇ। ਬਿਲਕੁਲ ਬਿਲਕੁਲ,
ਤੇ ਪਾਣੀ ਜੇ ਭਾਵੇਂ ਵੇਖੋ, ਪਾਣੀ ਜੇ ਉਹਨੂੰ ਦੋ ਫੁੱਟ ਵੀ ਲੱਗ ਗਿਆ, ਉਹ ਸਾਰਾ ਹੀ ਪੁੰਗਰ ਜਾਣਾ।
ਹਾਂ ਬਿਲਕੁਲ।
ਬਹੁਤ ਮਾੜੀ ਕੰਡੀਸ਼ਨ 'ਚ ਜਾਵਾਂਗੇ। ਮੇਰੀ ਤੁਹਾਨੂੰ ਇੱਕੋ ਰਿਕੁਐਸਟ ਹੈ ਤੁਹਾਡੇ ਰਾਹੀਂ ਭਈ ਫਿਲਹਾਲ ਜਾਨ ਬਚਾਉਣ ਵਾਲੀ ਸਿਚੁਏਸ਼ਨ ਤੇ ਸਰਕਾਰ ਆਵੇ ਵੀ ਜਾਨਾਂ ਕਿਵੇਂ ਬਚਣੀਆਂ ਨੇ।
ਸੀਐਮ ਸਾਹਿਬ ਨੇ ਕਿਹਾ ਇਹ ਕੁਦਰਤੀ ਆਪਦਾ, ਜ਼ੋਰ ਨਹੀਂ ਚੱਲਦਾ। ਕੀ ਇਹ ਨੁਕਸਾਨ ਬਚਾਇਆ ਜਾ ਸਕਦਾ ਸੀ?
ਐਡਮਿਨਿਸਟ੍ਰੇਸ਼ਨ ਕੋਲ ਬੋਟਸ ਓਨੀਆਂ ਨਹੀਂ ਹੈਗੀਆਂ, ਘੱਟੋ ਘੱਟ ਇੱਥੇ ਸੌ ਬੋਟਸ ਚਾਹੀਦੀ, ਪੰਜ ਹਜ਼ਾਰ ਸਿਵਲੀਅਨ ਫਸਿਆ, ਯੂ ਇਮੇਜਿਨ.
ਹੂੰ ਬਾਹਰ ਕੱਢਣਾ ਜਿਨ੍ਹਾਂ ਨੂੰ।
ਹਾਂ, ਇੱਕ ਬੋਟ ਮੁਸ਼ਕਲ ਦੇ ਨਾਲ ਦੋ ਘੰਟੇ ਸੱਤ ਬੰਦੇ ਲੈ ਕੇ ਆਉਂਦੀ ਜਾਨ।
ਮੈਂ ਕਦੇ ਵਾਹੀ ਨਹੀਂ ਕੀਤੀ, ਮੈਂ ਇੱਕ ਵਪਾਰੀ ਪਰਿਵਾਰ ਤੋਂ ਆ, ਪਰ ਮੇਰੀ ਧਾਹ ਨਿਕਲ ਗਈ ਇਹ ਦੇਖ ਕੇ, ਰੋਣ ਆਉਂਦਾ ਹੈ ਕਿ ਸੈਂਟਰ ਗਵਰਨਮੈਂਟ ਕਿੰਨਾ ਕੁ ਇੱਥੇ ਐਕਟ ਕਰ ਰਹੀ ਹੈ ਕਿ ਉਹ ਬਿਹਾਰ 'ਚ ਫਲੱਡਸ ਆਉਂਦੇ, ਅਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਵੀ ਉੱਥੇ ਜਹਾਜ਼ ਤੇ ਜਾਂਦੇ ਆ। ਇਹ ਸਾਨੂੰ ਸਮਝਾਓ ਤੁਸੀਂ।
ਦੇਖੋ, ਜਿਹੜੀ ਸੈਂਟਰ ਗਵਰਨਮੈਂਟ ਐਕਟ ਕਰ ਰਹੀ ਹੈ, ਇਸ ਵੇਲੇ ਧਰਾਤਲ ਤੇ ਨਹੀਂ ਦਿਖ ਰਿਹਾ।
ਨਹੀਂ ਹੈ। ਤੁਹਾਡਾ ਦਾਇਰਾ ਕੀ ਹੈ, ਕਿੰਨਾ ਕਰ ਸਕਦੇ ਹੋ?
ਦਾਇਰਾ ਮੇਰਾ ਐਮਪੀ ਲੈਡ ਹੈ ਜੀ,
ਮੈਂ ਪੈਣ ਨੂੰ ਗਲ ਵੀ ਪੈ ਸਕਦਾ, ਤੁਸੀਂ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਮੈਂ ਵੀ ਮਰਿਆਦਾ 'ਚ ਪੁੱਛ ਰਿਹਾ ਵੀ ਤੁਹਾਡਾ ਦਾਇਰਾ ਕਿੰਨਾ ਹੈ, ਉਹਨੂੰ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਵੀ ਇਹਨਾਂ ਦਾ ਇੰਨਾ ਕੀ ਦਾਇਰਾ ਹੈ, ਇਹ ਇਦੋਂ ਵੱਧ ਨਹੀਂ ਕਰ ਸਕਦੇ।
ਬਿਲਕੁਲ ਦਾਇਰਾ ਹੀ ਆ। ਹਾਂ, ਦਾਇਰਾ ਮੈਂ ਤਾਂ ਦੇਖੋ ਜਿਹੜਾ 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 ਐਮਈਜੇ ਟੂ ਤੇ ਮੇਰਾ ਐਮਪੀ ਲੈਡ ਹੈ, ਉਹ ਵੀ ਉਹ ਵੀ ਦੀਆਂ ਵੀ ਗਾਈਡਲਾਈਨ ਨੇ, ਕਿੱਥੇ ਦਿੱਤਾ ਉਹਦਾ, ਕਿੱਥੇ ਨਹੀਂ ਦਿੱਤਾ।
ਜੀ ਜੀ। ਪੂਰੇ ਪੰਜਾਬ 'ਚ ਐਨ ਜੀ ਓਜ਼, ਗੁਰੂ ਘਰਾਂ ਤੋਂ ਲੰਗਰ, ਤਮਾਮ ਲੋਕ ਭਾਵੇਂ ਸੜਕਾਂ ਤੇ ਉੱਤਰ ਆਏ ਆਪਦੇ ਲੋਕਾਂ ਖਾਤਰ, ਪਰ ਇਹ ਵੱਡਾ ਸਵਾਲ ਹੈ ਕਿ ਕੀ ਇਹ ਪੋਲੀਟੀਕਲ ਤੇ ਐਡਮਿਨਿਸਟ੍ਰੇਟਿਵ ਫੇਲਿਅਰ ਨਹੀਂ ਹੈ? ਫਲੱਡਸ ਦਾ ਆਉਣਾ ਭਾਵੇਂ ਕੁਦਰਤੀ ਗੱਲ ਹੈ, ਸੀਐਮ ਸਾਹਿਬ ਨੇ ਲਿਖਿਆ ਕਿ ਕੁਦਰਤੀ ਆਪਦਾ ਔਰ ਅਸੀਂ ਖੜੇ ਤਾਂ ਹੈ, ਪਰ ਇਹ ਕੁਦਰਤ ਅੱਗੇ ਜ਼ੋਰ ਨਹੀਂ ਚੱਲਦਾ, ਪਰ ਪਲੈਨਿੰਗ ਕਿੱਥੇ ਸੀ? ਬਹੁਤ ਸਾਰੇ ਸਵਾਲ ਅੱਜ ਮੈਂ ਲਿਖ ਕੇ ਪਾਏ ਆਪਦੇ ਪੇਜ ਦੇ ਉੱਤੇ, ਜਿਹਦੇ 'ਚ ਇਹ ਸੀ ਕਿ ਕੀ ਪਹਿਲਾਂ ਡਰੇਨਾਂ ਦੀ ਸਫਾਈ ਕੀਤੀ ਗਈ? ਹਾਲਾਂਕਿ ਜੇ ਬਹੁਤ ਵੱਡਾ ਇਫੈਕਟ ਨਹੀਂ ਪਾਉਂਦਾ ਤਾਂ ਜਿੱਥੇ ਜਿੱਥੇ ਬਚਤ ਹੋ ਸਕਦੀ ਹੈ ਜਿੰਨੇ ਰਕਬੇ ਦੀ, ਉਹ ਕਿਉਂ ਨਾ ਹੋਵੇ। ਕੀ ਫਲੱਡ ਤੋਂ ਪਹਿਲਾਂ ਕੋਈ ਹਾਈ ਅਲਰਟ ਮੀਟਿੰਗਸ ਕੀਤੀਆਂ ਗਈਆਂ, ਕੇਂਦਰ ਨਾਲ ਰਾਬਤਾ ਕੀਤਾ ਗਿਆ? ਇੱਕ ਮਹੀਨੇ ਤੋਂ ਵੱਧ ਤੋਂ ਅਸੈਸਮੈਂਟਸ ਹੋ ਰਹੀਆਂ ਸੀਗੀਆਂ। ਅਸੀਂ ਅਜਨਾਲਾ ਦੇ ਵਿੱਚ ਆ, ਮੇਰੇ ਖੱਬੇ ਹੱਥ ਅਜਨਾਲਾ ਸ਼ਹਿਰ ਹੈ ਜੋ ਕਿ ਬਿਲਕੁਲ ਔਨ the ਵਰਜ ਫਲੱਡਸ ਦੇ, ਕਿਉਂਕਿ ਜਿਹੜਾ ਸੱਕੀ ਨਾਲਾ ਵਗਦਾ ਓਵਰਫਲੋ ਜੇ ਹੋ ਜਾਂਦਾ ਤਾਂ ਸ਼ਹਿਰ ਵੀ ਡੁੱਬ ਜੂਗਾ। ਮੇਰੇ ਸੱਜੇ ਹੱਥ ਰਮਦਾਸ ਤੱਕ ਦਾ ਪੂਰਾ ਇਲਾਕਾ ਡੁੱਬ ਚੁੱਕਿਆ, ਅੱਗੇ ਡੇਰਾ ਬਾਬਾ ਨਾਨਕ ਤੱਕ ਸਭ ਡੁੱਬ ਚੁੱਕਿਆ।
ਇਹ ਕੁਦਰਤੀ ਹੈ ਜਾਂ ਫਿਰ ਕਿਤੇ ਨਾ ਕਿਤੇ ਐਡਮਿਨਿਸਟ੍ਰੇਟਿਵ ਫੇਲਿਅਰ ਕਰਕੇ ਨੁਕਸਾਨ ਵੱਧ ਹੋਇਆ?
ਛਤਰੀ ਲੈ ਆ, ਛਤਰੀ ਹੋਣੀ ਗੱਡੀ।
ਸਾਡੇ ਨਾਲ ਐਮਪੀ ਗੁਰਜੀਤ ਔਜਲਾ ਸਾਹਿਬ ਨੇ। ਔਜਲਾ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਬੜਾ ਸਪਸ਼ਟ ਸਵਾਲ ਹੈ ਮੇਰਾ ਸਰ, ਲੋਕ ਅੱਕੇ ਪਏ ਆ ਪੋਲੀਟੀਸ਼ੀਅਨਸ ਤੋਂ, ਜਦੋਂ ਗੱਡੀਆਂ ਟੂੰ ਟੂੰ ਕਰਦੀਆਂ ਜਾਂਦੀਆਂ ਨਾ, ਲੋਕ ਕਹਿੰਦੇ ਦਿਲ ਤੇ ਵੱਜਦੀਆਂ। ਸੀਐਮ ਸਾਹਿਬ ਨੇ ਕਿਹਾ ਇਹ ਕੁਦਰਤੀ ਆਪਦਾ, ਜ਼ੋਰ ਨਹੀਂ ਚੱਲਦਾ। ਕੀ ਇਹ ਨੁਕਸਾਨ ਬਚਾਇਆ ਜਾ ਸਕਦਾ ਸੀ?
ਦੇਖੋ, ਇਹ ਦੋ ਤਿੰਨ ਚੀਜ਼ਾਂ ਨੇ ਕਿ ਇਹ ਜਿਹੜੀਆਂ ਸੱਕੀ ਆ, ਨਾਲੇ ਹੈ, ਇਹ ਜੀਓਗ੍ਰਾਫਿਕਲੀ ਬਹੁਤ ਵਧੀਆ ਬਣੇ ਸੀ। ਜਿੱਥੇ ਆਪਾਂ ਖੜੇ ਆ ਨਾ, ਆਹ ਸੱਕੀ ਹੈ, ਇਹਦੇ ਨਾਲ ਨਾਲ ਜੇ ਤੁਹਾਡਾ ਅੱਗੇ ਇਧਰਲੇ ਬੰਨੇ ਆਪਾਂ ਪੰਦਰਾਂ ਕਿਲੋਮੀਟਰ ਤੇ, ਪੰਦਰਾਂ ਵੀ ਹੋਣਾ, ਸੱਤ ਦਸ ਕਿਲੋਮੀਟਰ ਤੇ ਰਾਵੀ ਆ।
ਹੂੰ
ਰਾਵੀ ਦੇ ਅੱਗੇ ਪਹਿਲੀ ਇੱਕ ਬੰਨ ਹੈ, ਮੁੜ ਕੇ ਦੂਜਾ ਬੰਨ ਹੈ।
ਹੂੰ
ਬਟ ਹੋਇਆ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਤੇ ਜਿਹੜੀ ਮਾਈਨਿੰਗ ਨੇ ਬਹੁਤ ਨੁਕਸਾਨ ਕੀਤਾ ਏਰੀਆ।
ਕੀ ਨੁਕਸਾਨ ਕੀਤਾ ਜੀ?
ਮਾਈਨਿੰਗ ਜਦੋਂ ਹੋ ਜਾਂਦੀ, ਦਰਿਆ ਤੁਹਾਡੇ ਵੱਲ ਨੂੰ ਤੁਰ ਆਉਂਦਾ ਹੈ। ਮੈਂ ਡੀਸਿਲਟਿੰਗ ਹੋ ਜਾ ਕੋਈ ਮਸਲਾ ਨਹੀਂ, ਡੀਸਿਲਟਿੰਗ ਦਾ ਕੋਈ ਮਸਲਾ ਨਹੀਂ।
ਡੀਸਿਲਟਿੰਗ ਹੈ ਜਾਂ ਮਾਈਨਿੰਗ ਹੈ? ਨਹੀਂ ਹੈ
ਡੀ ਡੀ ਨਹੀਂ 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 ਡੀਸਿਲਟਿੰਗ ਜਿਹੜਾ ਦਰਿਆ ਦਾ ਵਹਿਣ ਉੱਥੇ ਜਾ ਕੇ ਕਰੋ ਨਾ, ਡੀਸਿਲਟਿੰਗ ਰਿਵਰ ਬੈਲਟ ਦੇ ਉੱਤੇ, ਇਹ ਉੱਤੇ ਕਰ ਲਈ, ਬੈਂਕ ਦੇ ਉੱਤੇ ਹੋ ਗਿਆ।
ਤਾਂ ਜਿੰਨੀ ਚਾਰ ਫੁੱਟ ਤੋਂ ਵੱਧ ਮਾਈਨਿੰਗ ਹੋਗੀ ਤੁਸੀਂ ਕਹਿੰਦੇ ਰਿਵਰ ਬੈੱਡ ਦੇ ਉੱਤੇ।
ਨੰਬਰ ਦੋ, ਰਹਿੰਦੇ ਸਮੇਂ ਦੇ ਮੁਤਾਬਕ ਜੇ ਖਲਾਈਆਂ ਹੋ ਜਾਣ, ਬਿਲਕੁਲ ਜਿਹੜੀ ਕੁਦਰਤੀ ਆਫਤ ਉਹਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਜਦੋਂ ਪਿੱਛੋਂ ਪਾਣੀ ਆ ਗਿਆ, ਆਪਾਂ ਤੁਸੀਂ ਮੈਂ ਹੋਈਏ, ਕੋਈ ਸੀਐਮ ਦੀ ਕੁਰਸੀ ਤੋਂ ਨਹੀਂ ਕੰਟਰੋਲ ਹੁੰਦਾ, ਬਟ ਰਹਿੰਦੇ ਸਮੇਂ ਤੇ ਜੇ ਚੀਜ਼ਾਂ ਕਲੀਅਰ ਹੋ ਜਾਣ ਤਾਂ ਕਾਫੀ ਹੱਦ ਤੱਕ ਰਾਹਤ ਮਿਲ ਜਾਂਦੀ ਹੈ।
ਹੂੰ ਹੂੰ
ਇੱਥੇ ਅਠਾਸੀ ਚ ਪਾਣੀ ਆਇਆ ਸੀ ਬਹੁਤ ਜ਼ਿਆਦਾ, ਉਸ ਤੋਂ ਬਾਅਦ ਅੱਜ ਆਇਆ ਹੈ।
ਹੂੰ
ਜਿਹੜੇ ਰੋਡਸ ਵੀ ਬਣੇ ਨੇ, ਜਾਂ ਤੇ ਪੁਲੀਆਂ ਜਾਂ ਤੇ ਪੁਲੀਆਂ ਅਸੀਂ ਕ੍ਰਾਸ ਬੰਦ ਕਰਤੀਆਂ ਨੇ, ਰੋਡ ਦੇ ਥੱਲੇ ਜਿਹੜੀਆਂ ਲੰਘਦੀਆਂ ਨੇ, ਜਾਂ ਅਸੀਂ ਜਿਹੜੇ ਹਾਈਵੇ ਬਣੇ ਉੱਤੇ ਪਲਾਨ ਹੀ ਨਹੀਂ ਕੀਤਾ ਵੀ ਇਹਦੇ ਥੱਲੇ ਪਾਣੀ ਵੀ ਲੰਘਣਾ ਹੈ, ਡਾਬ ਲੱਗ ਜਾਂਦੀ ਆ, ਲੱਗੀਆਂ ਨੇ।
ਹੂੰ ਹੂੰ ਉਹ ਡਾਫ ਲੱਗ ਜਾਂਦੀ ਹੈ ਪਾਣੀ ਦੀ ਉਹ। ਹਾਂ
ਹੁਣ ਦੋਵਾਂ ਤਰ੍ਹਾਂ ਦੀ ਲੜਾਈ ਹੁੰਦੀ, ਕੋਈ ਖੋਲਦਾ ਹੈ, ਕੋਈ ਬੰਦ ਕਰਦਾ। ਕੋਈ ਜਿੱਥੇ ਆਪਾਂ ਖੜੇ ਆ, ਉਹ ਸਵੇਰੇ ਡਾਬ ਇੱਥੋਂ ਖੋਲੀ ਸੀ, ਉਹ ਹੁਣ ਕਿਸੇ ਨੇ ਆ ਕੇ ਬੰਦ ਕਰਤੀ ਟਰੈਕਟਰ ਲਾ ਕੇ।
ਜੀ, ਵੀ ਸਾਡੇ ਇਲਾਕੇ 'ਚ ਕਿਉਂ, ਸਾਨੂੰ ਕਿਉਂ ਡੋਬਦੇ ਹੋ?
ਪਰ ਡੁੱਬਣਾ ਸਾਰਿਆਂ ਨੇ,
ਤੇ ਜੇ ਪਾਣੀ ਗਾਂਹ ਨਹੀਂ ਗਿਆ ਤਾਂ ਮਗਰਲਾ ਵੈਸੇ ਡੁੱਬਿਆ ਰਹਿਣਾ।
ਮਗਰਲਾ ਡੁੱਬੇਗਾ। ਉਹ ਕਿਉਂ ਆ? ਕਿਉਂਕਿ ਜਿਹੜੀ ਪਲੈਨਿੰਗ ਹੈ, that's not right. ਸੋ ਇਹ ਇੱਕ ਵੱਡਾ ਕਾਰਨ ਹੈ।
ਹੂੰ
ਸੋ ਇਸ ਸਮੇਂ ਜਿਹੜਾ ਜਿਹੜੀ ਸਭ ਤੋਂ ਵੱਡੀ ਲੋੜ ਸੀ, ਮੈਂ ਇੱਕ ਰਿਕੁਐਸਟ ਬਾਰ-ਬਾਰ ਇਹ ਕਰ ਰਿਹਾ, ਇੱਥੇ ਇੱਕ ਡੀਸੀ ਹੈ ਸਾਡੇ ਕੋਲ, ਉਹਦੇ ਕੋਲ ਬਾਬਾ ਬਕਾਲਾ ਵੀ ਬਿਆਸ ਦੇ ਰਾਹ ਵੀ ਪੈਂਦਾ, ਉਹਦੇ ਕੋਲ ਇਹ ਵੀ ਹੈ, ਉਹ ਦੋਹੀਂ ਬੰਨੀ ਵਿਚਾਰੀ ਕਿੰਨਾ ਕੁ ਭੱਜ ਸਕਦੀ ਹੈ।
ਹੂੰ ਬਿਲਕੁਲ।
ਮੈਂ ਇਨ Sakshi Sahni doing very good.
ਸੈਟੀਸਫਾਈਡ ਹੋ? ਸਾਕਸ਼ੀ ਸਾਨੀ ਤਾਰੀਫ ਵੀ ਹੋਈ ਆ, ਪਰ ਕਈ ਥਾਂ ਇਹ ਵਿਰੋਧ ਹੋਇਆ ਵੀ ਇਹ ਫੋਟੋਆਂ ਕਿਉਂ ਆ।
ਮੈਂ ਮੈਂ ਤਾਂ ਨਹੀਂ ਨਹੀਂ ਦੇਖੋ, ਫੋਟੋ ਤੇ ਵੇਖੋ ਤੁਸੀਂ, ਹੁਣ ਜੇ ਫੋਟੋ ਆ ਨਹੀਂ ਪਾਓਗੇ ਲੋਕਾਂ ਨੂੰ ਕਿਵੇਂ ਪਤਾ ਲੱਗੂ?
ਹਾਂ ਬਿਲਕੁਲ।
ਉਹ ਤੇ ਗਲਤ ਗੱਲ ਹੈ ਜਿਹੜੀ ਕਿਵੇਂ ਫੋਟੋ ਦਾ ਵਿਰੋਧ ਕਰਦੇ ਆ।
ਤਾਂ ਤੁਸੀਂ ਤੁਸੀਂ ਆਪੋਜੀਸ਼ਨ 'ਚ ਬੈਠੇ ਹੋ ਸਰਕਾਰ 'ਚ, ਫਿਰ ਵੀ ਸੈਟੀਸਫਾਈਡ ਹੋ ਕਿ ਡੀਸੀ is fine?
ਹੱਲ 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 ਦੇਖੋ, ਨਹੀਂ ਨਹੀਂ ਮੈਂ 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 ਕੀ ਗੱਲ ਕਰ ਰਿਹਾ, D C is fine, but D C what can do?
ਹੂੰ
S D M A D C ਇੱਕ ਜਗ੍ਹਾ ਬੈਠੇ ਆ, ਪੁਆਇੰਟ ਇੱਕ ਬਣਿਆ, ਜਿਹੜਾ ਲੋਕਲ ਹੈ, ਲੋਕਲ ਦੇ ਚਾਰ ਪੰਜ ਪੁਆਇੰਟ ਚਾਹੀਦੇ ਨੇ, ਰਾਈਟ ਜੀ?
ਹੂੰ ਠੀਕ ਹੈ
ਦੇਖੋ, ਮੈਂ ਕਿਹਾ ਇਹ ਘੱਟੋ ਘੱਟ ਜਦੋਂ ਆਪਦਾ ਆਈ ਆ, ਸਾਰੇ ਸੈਕਟਰੀ ਦਫ਼ਤਰਾਂ ਚੋਂ ਬਾਹਰ ਕੱਢੋ, ਆਈਐਸ ਲੌਬੀ ਉਹਨੂੰ ਬਾਹਰ ਪਾਓ।
ਠੀਕ ਹੈ ਠੀਕ ਹੈ।
ਹੁਣ ਇੱਕ ਆਈਐਸ ਇੱਥੇ ਬੈਠਾ ਹੋਵੇ, ਉਹਦਾ ਗੱਲ ਕਰਨਾ ਸੀਐਮ ਨਾਲ ਸੌਖੀ ਹੈ, ਚੀਫ ਸੈਕਟਰੀ ਨਾਲ ਸੌਖੀ ਹੈ।
ਹੂੰ
ਹੁਣ ਡੀਸੀ ਇਕੱਲੇ ਨੂੰ, ਹੁਣ ਮੈਂ ਵੀ ਡੀਸੀ ਨੂੰ ਫੋਨ ਕਰਨਾ, ਸਾਰਿਆਂ ਡੀਸੀ ਨੂੰ ਕਰਨਾ, How can ਜੀ ਮੈਂ ਮੈਨੇਜ ਆਲ ਦਾ ਥਿੰਗਸ?
ਸਾਰਿਆਂ ਨੇ ਕਰਨਾ। ਠੀਕ ਹੈ
ਇਹਦੇ ਘੱਟੋ ਘੱਟ ਪੰਜ ਛੇ ਪੁਆਇੰਟ ਬਣਾਓ ਇਕੱਲੇ ਇਹਦੇ ਬਿਆ ਅੱਛਾ ਨਹੀਂ, ਇਹਦੇ ਨਹੀਂ, ਬਿਆਸ ਦੇ ਜਿੱਥੇ ਜਿੱਥੇ ਵੀ ਬਣਿਆ, ਮੈਂ ਕਿਹਾ ਸਾਰੀ ਆਈਐਸ ਲੌਬੀ ਨੂੰ ਬਾਹਰ ਕੱਢੋ, ਦਸ ਦਿਨ ਛੁੱਟੀਆਂ ਕੀਤੀਆਂ ਨੇ, ਕਰ ਦੋ।
ਸਰ ਜੀ।
ਸਾਰੇ ਲੈ ਆਓ ਤੇ। ਅੱਛਾ, ਵੱਡੀ ਗੱਲ ਆ। ਫਿਰ ਦੂਜੀ ਗੱਲ, ਇੱਕ ਡੀਸੀ, ਚਲੋ ਇਹ ਤੇ ਠੀਕ ਹੈ, ਐਸਐਸਪੀ, ਡੀਸੀ ਦਸ ਦਸ ਨਾਲ ਤੁਸੀਂ ਅਫਸਰ ਤੁਰੇ ਫਿਰਦੇ, ਇਕੱਲਾ ਇਕੱਲਾ ਜਾਊਗਾ? ਅਸੀਂ ਇਕੱਲਿਆਂ ਨਾਲ ਜਿਹੜੇ ਲੋੜੀਂਦੇ ਚਾਰ ਬੰਦੇ ਉਹ ਲਏ ਨੇ, ਕੰਮ ਨੋਟ ਕਰਾਈਦਾ, ਅਗਲੇ ਨੂੰ ਕਰੀ ਜਾਓ।
ਹੂੰ ਹੂੰ
ਔਨ ਗਰਾਊਂਡ ਡਿਊਟੀ ਨਹੀਂ ਹੈਗੀ ਬੇਸਿਕਲੀ। ਅੱਜ ਮੈਨੂੰ ਅੱਜ ਮੈਂ ਲਗਾਤਾਰ ਕੱਲ ਦਾ ਘੁੰਮ ਰਿਹਾ, ਔਨ ਗਰਾਊਂਡ ਕਿਤੇ ਵਿਚਾਰਾ ਕੋਈ ਜੇਈ ਮਿਲਦਾ ਹੈ, ਵੱਧ ਤੋਂ ਵੱਧ ਕਿਤੇ ਐਸਡੀਓ, ਕਿਤੇ ਐਸਐਚਓ ਖੜਾ।
ਹੂੰ
Where is S P, where is D S P, where is X E N, S C, A D C, D C, sorry, S D M ਕਿੱਥੇ ਨੇ? ਲਾਗਲੇ ਜ਼ਿਲ੍ਹਿਆਂ ਤੋਂ ਮੰਗਾ ਲਓ, ਜਿੱਥੇ ਨਹੀਂ ਫਲੱਡ ਦੀ ਸਿਚੁਏਸ਼ਨ ਉੱਥੋਂ ਮੰਗਾ ਲਓ।
ਹੂੰ ਉੱਥੋਂ ਮੰਗਾਏ ਜਾ ਸਕਦੇ ਆ।
ਡਿਊਟੀ ਦੋ ਵੀ ਆਹ ਤੇਰੇ ਪੰਦਰਾਂ ਪਿੰਡ ਦੀ ਜ਼ਿੰਮੇਵਾਰੀ ਤੇਰੀ ਹੈ, ਆਹ ਤੇਰੇ ਦਸ ਪਿੰਡ ਦੀ ਜ਼ਿੰਮੇਵਾਰੀ ਤੇਰੀ ਹੈ। ਹੁਣ ਇੱਕ ਹੁਣ ਅੱਜ ਅੱਜ ਜਿੱਥੇ ਜਿਹੜਾ ਤੁਸੀਂ ਰਮਦਾਸ ਕੈਂਪ ਗਏ ਹੋਣੇ, ਜਿੱਥੇ ਕੈਂਪ ਕੀਤਾ ਹੈ, ਉੱਥੇ ਤਾਂ ਤੁਸੀਂ ਸਾਰਾ ਕੁਝ ਬਚਾ ਦਿੱਤਾ।
ਹੂੰ ਹੂੰ
ਜਿਹੜਾ ਇੱਧਰਲਾ ਏਰੀਆ ਡੁੱਬਾ, ਉੱਥੇ ਤੱਕ ਅਜੇ ਤੱਕ ਗਏ ਹੀ ਨਹੀਂ ਆਪਾਂ।
ਹੂੰ
ਉੱਥੇ ਤੱਕ ਨਾ ਤੁਹਾਡੀ ਬੋਟ ਗਈ ਹੈ ਅਜੇ ਅਜੇ ਵੀ ਤੁਸੀਂ ਉੱਥੇ ਅੱਜ ਇਹ ਬਾਈ ਏਅਰ ਤੁਸੀਂ ਉਹ ਹੈਲੀਕਾਪਟਰ ਸਮਾਨ ਸੁੱਟਿਆ।
ਬੋਟਸ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਲੋਕ ਕਹਿ ਰਹੇ ਬੋਟਸ 'ਚ ਕੋਈ ਫੋਨ ਕਰਾ ਦਿਓ ਜਾਂ ਕੋਈ ਅਫਸਰ ਆ ਜੇ ਤਾਂ ਫਿਰ ਤਾਂ ਜਾਂਦੀ ਰਹਿੰਦੀ ਹੈ ਬੋਟ, ਜੇ ਕਿਸੇ ਨੂੰ ਲੋੜ ਹੈ ਤਾਂ ਐ ਨਹੀਂ ਜਾ ਰਹੀ, ਸ਼ਾਰਟੇਜ ਹੈ।
ਬਾਈ ਜੀ ਗੱਲ ਜਦੋਂ ਜਦੋਂ ਸ਼ਾਰਟੇਜ ਹੈ, ਫਰਜ਼ ਕਰੋ ਹੁਣ ਇੱਥੇ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ
ਤਾਂ ਕੀ ਤੁਸੀਂ ਕੇਂਦਰ ਨਾਲ ਸੰਪਰਕ ਕਰਕੇ ਕੋਈ ਤੁਰੰਤ, ਮੈਂ ਮੈਂ ਜਾਣਨਾ ਚਾਹੁੰਦਾ, ਮੈਨੂੰ ਸਮਝਾਓ ਤੁਹਾਡੇ ਅਧਿਕਾਰ ਜੋ ਜੋ ਆਉਂਦਾ ਹੈ ਕਿ ਸੈਂਟਰ ਗਵਰਨਮੈਂਟ ਕਿੰਨਾ ਕੁ ਇੱਥੇ ਐਕਟ ਕਰ ਰਹੀ ਹੈ ਕਿ ਉਹ ਬਿਹਾਰ 'ਚ ਫਲੱਡਸ ਆਉਂਦੇ, ਅਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਵੀ ਉੱਥੇ ਜਹਾਜ਼ ਤੇ ਜਾਂਦੇ ਆ, ਇਹ ਸਾਨੂੰ ਸਮਝਾਓ ਤੁਸੀਂ।
ਬਿਲਕੁਲ ਮੈਂ ਦੇਖੋ, ਜਿਹੜੀ ਸੈਂਟਰ ਗਵਰਨਮੈਂਟ ਐਕਟ ਕਰ ਰਹੀ ਹੈ ਇਸ ਵੇਲੇ ਧਰਾਤਲ ਤੇ ਨਹੀਂ ਦਿਖ ਰਿਹਾ।
ਨਹੀਂ ਹੈ।
ਅਸੀਂ ਚਿੱਠੀਆਂ ਵੀ ਲਿਖ ਰਹੇ ਹਾਂ, ਅਸੀਂ ਟਵੀਟ ਵੀ ਕਰ ਰਹੇ ਹਾਂ।
ਹੂੰ
ਅੱਜ ਕੱਲ੍ਹ ਟਵੀਟ ਦਾ ਸਭ ਤੋਂ ਸੌਖਾ ਤਰੀਕਾ, ਕਿਉਂਕਿ ਸਿੱਧਾ ਉਹਦੇ ਫੋਨ ਤੇ ਜਾਂਦਾ।
ਬਿਲਕੁਲ ਠੀਕ ਹੈ।
ਸੀਐਮ ਨੂੰ ਕਰੋ ਸਿੱਧਾ ਉਹ ਖੋਲਦਾ ਹੈ, ਪੀਐਮ ਨੂੰ ਕਰੋ ਸਿੱਧਾ ਤੇ ਪੀਐਮ ਦੇ ਆਫਿਸ ਜਾਂਦਾ ਹੈ।
ਹੂੰ
ਅੱਜ ਕੱਲ੍ਹ ਸਭ ਤੋਂ ਈਜ਼ੀ ਤੇ ਸੌਖਾ, ਜਿਵੇਂ ਮੇਲ ਕਰਾਂਗੇ, ਮੇਲ ਕੋਈ ਕੱਢੇਗਾ, ਵੇਖੇਗਾ, ਆ ਟਵੀਟ ਕਰੋਗੇ ਝੱਟ ਮੇਰੇ ਕੋਲ ਆਏ।
ਹੂੰ ਮੇਰੇ ਖਿਆਲ ਬੀਐਸਐਫ ਵਾਲੇ ਵੀ ਜਦੋਂ ਫਸੇ ਤੁਸੀਂ ਟਵੀਟ ਕੀਤਾ, ਉਦੋਂ ਪਹਿਲਾਂ ਇਸ ਦੀ ਜਾਣਕਾਰੀ ਨਹੀਂ ਸੀ ਕਿਸੇ ਨੂੰ, ਨਹੀਂ ਨਿਕਲੇ।
ਮੈਂ ਬਿਲਕੁਲ ਨਹੀਂ, ਅਜੇ ਵੀ ਨਹੀਂ ਨਿਕਲੇ ਪੂਰੇ, ਅਜੇ ਤੱਕ ਉੱਥੇ ਬੋਟਸ ਗਈਆਂ ਨਹੀਂ ਹੈ,
ਤਾਂ ਸਰ ਇਹ ਨੈਸ਼ਨਲ ਸਿਕਿਉਰਿਟੀ ਵੀ ਤਾਂ ਹੈ ਕਿੱਥੇ? ਮੈਂ ਇਹੀ ਪੁੱਛ ਰਿਹਾ ਤੁਹਾਨੂੰ ਕਿ ਤੁਸੀਂ ਇਹ ਕਲੀਅਰ ਕਰੋ ਕਿ ਸੈਂਟਰ ਗਵਰਨਮੈਂਟ ਇਹਦੇ 'ਚ ਕਿੱਥੇ ਹੈ?
ਨਹੀਂ ਹੈਗੀ, ਮੈਂ ਨਹੀਂ ਹੈਗੀ, ਤੁਹਾਡੇ ਸਾਹਮਣੇ ਹੈ।
ਨਹੀਂ ਹੈ।
What can do? ਮੈਂ ਤੇ ਦੇਖੋ ਮੇਰਾ ਤੇ ਕੰਮ ਹੈ ਮੈਕਸੀਮਮ ਇਹਨਾਂ ਨੂੰ ਟਵੀਟ, ਮੇਲ ਜੋ ਹੁੰਦਾ ਕਰੀ ਜਾਵਾਂ। ਕੱਲ ਅਸੀਂ ਜਿਹੜੀਆਂ ਇਹਨਾਂ ਇਹਨਾਂ ਤੋਂ ਲਏ ਨੇ ਪਿੰਡ ਤਕਰੀਬਨ, ਆ ਦੇਖੋ ਆ ਜਿਹੜੇ ਜਿੱਥੇ ਬੰਦੇ ਆ ਪਿੰਡ ਨੇ ਜਿਹੜੇ ਜਿਹੜੇ ਜ਼ਿਆਦਾ ਇਫੈਕਟਡ ਨੇ, ਹੁਣ ਤੇ ਸਾਰਾ ਏਰੀਆ ਹੋ ਗਿਆ ਨਾ ਜੀ।
ਹੂੰ
ਅਜੇ ਇੱਥੇ ਅਸੀਂ ਹੁਣ ਹੋ ਕੇ ਆਏ ਆ ਰਮਦਾਸ ਦਾ ਬਿਲਕੁਲ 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 ਪੱਚੀ ਤੀਹ ਪਿੰਡ ਆ।
ਇਹ ਸਾਰਾ ਰਮਦਾਸ ਦਾ ਇਲਾਕਾ, ਸਾਰੇ ਇਧਰ ਨੇੜੇ ਦੇ ਪਿੰਡ ਹੈ, ਤਕਰੀਬਨ ਤੀਹ ਤੀਹ ਪੱਚੀ ਪਿੰਡਾਂ ਦੀ ਤੁਸੀਂ ਲਿਸਟ ਲੈ ਕੇ ਬੈਠੇ ਹੋ।
ਹਾਂ,
ਇੱਥੇ ਲੋਕ ਕੀ ਅੰਦਰ ਫਸੇ ਹੋਏ ਆ, ਕੱਢੇ ਨਹੀਂ ਜਾ ਰਹੇ?
ਆ ਦੇਖੋ ਆ ਦੇਖੋ ਮਲਕ ਮਲਕਪੁਰ ਹੈ। ਮੈਂ ਹੁਣੇ ਡੀਸੀ ਨੂੰ ਮੈਸੇਜ ਕਰਕੇ ਹਟਿਆ ਕਿ ਮਲਕਪੁਰ ਨੂੰ ਪੁਆਇੰਟ ਬਣਾਓ, ਮਲਕਪੁਰ ਕੇਟਰ ਕਰੇ ਉਸ ਇਲਾਕੇ ਨੂੰ ਬੋਟ ਰਾਹੀਂ।
ਹਾਂ।
ਡੀ ਸਾਹਿਬ ਨੂੰ ਇਹ ਨਹੀਂ ਸਮਝ ਵਿਚਾਰਨ ਨਹੀਂ, ਜਿਹਨੂੰ ਜੀਓਗ੍ਰਾਫਿਕਲੀ ਨਹੀਂ ਪਤਾ, ਨਹੀਂ ਸਮਝ ਪਾ ਰਿਹਾ ਕੋਈ ਵਾਇਆ।
ਹੂੰ
ਮੈਂ ਉਹਨਾਂ ਨੂੰ ਵਾਇਆ ਪੁੱਛਿਆ, ਦੱਸਿਆ ਵੀ ਐਸ ਵਾਇਆ ਜਾਓ, ਐਸ ਵਾਏ ਤੇ ਜਾ ਕੇ ਮਲਕਪੁਰ ਤੋਂ ਪੰਜ ਪਿੰਡ ਕੇਟਰ ਹੋਣੇ ਜਿੱਥੇ ਅਜੇ ਤੱਕ ਸਮਾਨ ਨਹੀਂ ਗਿਆ।
ਠੀਕ ਹੈ।
ਜਿੰਨੀ ਵੀ ਸੰਗਤ ਜਾ ਰਹੀ ਜਾਂ ਜਿਹੜੇ ਵਿਚਾਰੇ ਮਦਦ ਕਰਨੀ ਜਦੋਂ ਉੱਥੇ ਤੱਕ ਜਾਣਗੇ ਜਿੱਥੇ ਉਹਨਾਂ ਦੀ ਪਹੁੰਚ ਹੈ।
ਹੂੰ
ਇੱਥੋਂ ਅੱਗੇ ਬੋਟ ਜਾਣੀ ਹੈ ਜਾਂ ਵੱਡਾ ਕੋਈ ਸਿਸਟਮ ਨਹੀਂ ਜਾ ਸਕਦਾ, ਟਰੈਕਟਰ ਨਹੀਂ ਜਾ ਸਕਦੇ, ਗੱਡੀ ਨਹੀਂ ਜਾ ਸਕਦੀ, ਸਮਾਨ ਵਾਲੇ ਇੱਕ ਲੈਵਲ ਤੱਕ ਜਾ ਸਕਦੇ ਨੇ।
ਹੂੰ ਠੀਕ ਹੈ।
ਹੁਣ ਫਿਰ ਜਿਹੜਾ ਕੋਈ ਲਾਗੇ ਜਿੱਥੇ ਜਿੱਥੇ ਪਿੰਡ ਆ ਉੱਥੇ ਤਾਂ ਹਰ ਕੋਈ ਅਪਰੋਚ ਕਰ ਰਿਹਾ, ਪਰ ਜਿਹੜੇ ਜਿਹੜੇ ਜਿੰਨਾ ਕੋਲ ਰਸਤੇ ਨਹੀਂ ਹੈਗੇ ਉੱਥੇ ਅਪਰੋਚ ਨਹੀਂ ਹੋ ਰਹੀ।
ਹੂੰ
ਹੁਣ ਇਹਨਾਂ ਨੇ ਕੱਲ
ਤੁਹਾਡੇ ਅਧਿਕਾਰ 'ਚ ਮੈਂ ਮੈਂ ਇੱਕ ਗੱਲ ਜਾਣਨਾ ਚਾਹੁੰਦਾ ਸਰ, ਤੁਸੀਂ ਇਸ ਵੇਲੇ ਕਿੰਨੇ ਕੁ ਫੰਡਸ ਆਪਦੇ ਐਮਪੀ ਲੈਡ ਚੋਂ ਜਾਂ ਤੁਹਾਡੇ ਕੋਲੇ ਕੀ ਅਧਿਕਾਰ ਹੈ, ਕਿੰਨੇ ਫੰਡਸ ਤੁਸੀਂ ਜਾਰੀ ਕਰ ਸਕਦੇ ਹੋ, ਉਹਦੀ ਲਿਮਿਟ ਕਿੰਨੀ ਹੈ?
ਉਹਦੇ ਚ ਉਹਦੇ ਚ ਉਹਦੇ ਉਹਦੇ ਚ ਇਦਾਂ ਹੁੰਦਾ ਹੈ ਜੀ, ਫੰਡ ਤੇ ਭਾਵੇਂ ਸਾਰੇ ਦੇ ਦਾਂ, ਰੀਜ਼ਨ ਹੈ ਕਿ ਸਾਡੀਆਂ ਗਾਈਡਲਾਈਨ ਜਿਹੜੀਆਂ ਉੱਦਾਂ ਹੀ ਰਹਿਣੀਆਂ ਨੇ।
ਠੀਕ ਹੈ।
ਸੈਂਟਰ ਗਵਰਨਮੈਂਟ ਜਿੱਦਾਂ ਆਪਦਾ ਵੇਲੇ ਜਦੋਂ ਕਰੋਨਾ ਆਇਆ ਸੀ, ਉਹਨਾਂ ਨੇ ਕਹਿਤਾ ਸੀ ਤੁਸੀਂ ਫੰਡ ਬਗੈਰ ਦੱਸਿਓ ਡੀਸੀ ਨੂੰ ਦੇ ਕੇ ਜਿੱਥੇ ਮਰਜ਼ੀ ਯੂਜ਼ ਕਰ ਲਓ, ਵਿਦ ਕਿਉਂਕਿ ਉਹਦਾ ਟੈਂਡਰ ਪ੍ਰੋਸੈਸ ਦੋ ਤਿੰਨ ਮਹੀਨੇ ਲੱਗ ਜਾਂਦੇ ਆ, ਕਿ ਇਮੀਡੀਏਟ ਯੂਜ਼ ਕਰ ਲਓ।
ਹੂੰ ਠੀਕ ਹੈ। ਹੂੰ
ਉਹ ਕੋਈ ਸੈਂਟਰ ਸਾਨੂੰ ਪ੍ਰੋਵੀਜ਼ਨ ਦੇ ਦੇ, ਅਸੀਂ ਇਮੀਡੀਏਟ ਯੂਜ਼ ਕਰ ਸਕਦੇ ਹਾਂ।
ਹੂੰ
ਅਦਰਵਾਈਜ਼ ਭਾਵੇਂ ਮੈਂ ਸਾਰੇ ਫੰਡ ਇੱਥੇ ਲਾਦਾ, ਉਹ ਕਿਸੇ ਦਾ ਕੋਈ ਇਹਦੇ 'ਚ ਨਹੀਂ ਹੈਗਾ। ਬਟ ਉਹਦੇ 'ਚ ਵੀ
ਕੋਈ ਸਪੈਸ਼ਲ ਪੈਕੇਜ ਦੀ ਡਿਮਾਂਡ ਕਰਨਾ, ਮਤਲਬ ਇਹ ਹੁਣ ਹਾਲੇ ਤਾਂ ਗਰਦੌਰੀਆਂ ਹੋਣਗੀਆਂ, ਲੰਮਾ ਪ੍ਰੋਸੈਸ ਹੈ ਮੈਂ ਜਾਣਦਾ, ਪਰ ਐਜ਼ ਆਫ now sir ਤੁਰੰਤ ਕੀ ਲੋੜ ਹੈ?
ਦੇਖੋ ਇਸ ਮੱਕੜ ਜੀ ਮੱਕੜ ਜੀ ਇਹ ਤੇ ਉਹ ਪੋਜੀਸ਼ਨ ਹੈ ਜਿਹੜੀ ਤੁਹਾਨੂੰ ਦਿਸ ਰਹੀ ਆ, ਇਹ ਤੋਂ ਮਾੜੀ ਪੋਜੀਸ਼ਨ ਜਿੱਦਣ ਨੇ ਜਿੱਦਣ ਇਹਨੇ ਲੱਥਣਾ ਨਾ, ਉਸ ਤੋਂ ਬਾਅਦ ਹੋਣੀ ਆ।
ਹੂੰ ਉਦੋਂ ਬਾਅਦ ਹੋਣੀ ਹੈ। ਬਿਮਾਰੀਆਂ, ਫਸਲਾਂ ਤਿੰਨ ਤਿੰਨ ਚਾਰ ਚਾਰ ਫੁੱਟ।
ਬਿਮਾਰੀਆਂ, ਡੰਗਰ ਮਰੇ ਪਏ ਨੇ, ਬਿਮਾਰੀਆਂ ਨੇ, ਫਸਲਾਂ ਬਿਲਕੁਲ।
ਹੂੰ
ਜਦੋਂ ਜੱਟ ਨੇ ਇਹ ਵੇਖਣਾ ਨਾ ਵੀ ਹੁਣ ਮੈਂ ਬੀਜਾਂਗੀ ਇਹਦੇ, ਕਿਉਂਕਿ ਅੱਗੇ ਰੇਤਾ ਚੜ ਜਾਣੀ ਹੈ, ਫਿਰ ਉਹ ਫਿਰ
ਹੂੰ ਉਹਨੂੰ ਕਲੀਅਰ ਕਰਨ ਲਈ ਡੀਜ਼ਲ ਚਾਹੀਦਾ, ਟਰੈਕਟਰ ਚਾਹੀਦੇ ਹੈ।
ਬਾਈ ਜੀ ਮੈਂ ਉਹੀ ਤੁਹਾਨੂੰ ਗੱਲ ਦੱਸਣ ਲੱਗਾ ਨਾ, ਉਹ ਚਾਹੀਦਾ ਉਹਨੂੰ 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 ਮਤਲਬ ਜ਼ਿਮੀਂਦਾਰ ਜ਼ਿਮੀਂਦਾਰ ਨੇ ਵੇਖਣਾ, ਫਿਰ ਉਹਦੇ ਕੋਲ ਰਹਿਣ ਲਈ ਘਰ ਦੇ ਵਿੱਚ ਕੋਈ ਕੱਪੜਾ ਨਹੀਂ ਹੈਗਾ, ਕੋਈ ਰਜਾਈ ਜੁੱਲਾ ਨਹੀਂ ਹੈਗਾ, ਕਣਕ ਸਾਰੀ ਭਿੱਜ ਗਈ, ਡਰਮਾਂ 'ਚ ਹੁੰਦੀ ਆ,
ਹੂੰ ਔਰ ਹੁਣ ਖੜੇ ਪੈਰ ਅਸੀਂ, ਮੀਂਹ ਪੈ ਰਿਹਾ, ਭਾਵੇਂ ਮੇਰੇ ਕੋਲ ਵੀ ਛਤਰੀ ਹੈ, ਮੇਰਾ ਕੈਮਰਾ ਬਚਾਉਣ ਵਾਸਤੇ ਐਮਪੀ ਸਾਹਿਬ ਕੋਲੇ ਵੀ ਛਤਰੀ ਹੈ, ਪਰ ਇਹ ਧਿਆਨ ਰੱਖੋ ਜਿਹੜੇ ਛੱਤਾਂ ਤੇ ਬੈਠੇ ਆ, ਜਿਹੜੇ ਸੜਕਾਂ ਤੇ ਬਾਹਰ ਬੈਠੇ ਆ, ਉਹਨਾਂ ਕੋਲੇ ਕੁਛ ਨਹੀਂਗਾ।
ਕੁਛ ਨਹੀਂ ਹੈ।
ਔਰ ਉਹ ਸਵੇਰੇ ਤਿੱਖੀ ਧੁੱਪ ਸੀ ਔਰ ਬੜੀ ਹਿਊਮਿਡਿਟੀ ਸੀ ਐਮਪੀ ਸਾਹਿਬ, ਔਰ ਹੁਣ ਮੀਂਹ ਪੈਣ ਲੱਗ ਗਿਆ ਤਾਂ ਉਹਨਾਂ ਦੀ ਦੋਹਰੀ ਮਾਰ ਉਹਨਾਂ ਦੇ ਉੱਤੇ ਪੈ ਰਹੀ ਹੈ ਇਹ।
ਦੇਖੋ ਹੁਣ ਉਹਦੇ 'ਚ ਕੀ ਹੋਇਆ ਕਿ ਜਿਹੜੇ ਪਿੰਡ ਕੁਝ ਬਚੇ, ਮਤਲਬ ਜਿਵੇਂ ਤੁਸੀਂ ਦੇ ਲਾਗੇ ਨੇ, ਜਿੱਥੇ ਹੁਣ ਅਸੀਂ ਜਾ ਕੇ ਆਏ ਹਾਂ, ਕੋਟ ਰਜਾਦਾ ਵਗੈਰਾ, ਚਾੜਪੁਰ, ਮਲਕਪੁਰ, ਜਿੱਥੇ ਤੁਸੀਂ ਟੁੱਟੀ, ਮੈਂ ਤਾਂ ਉੱਥੇ ਹੋ ਕੇ ਆਇਆ ਜਿੱਥੇ ਪਾੜ ਪਿਆ ਹੈ ਉੱਥੇ ਉੱਥੇ ਹੁਣ ਜਿਹੜੇ ਪਿੰਡ ਥੋੜ੍ਹੇ ਜਿਹੇ ਉੱਚੇ ਨੇ, ਉਹਨਾਂ ਕੋਲ ਪਾਣੀ ਮੁੱਕ ਗਿਆ, ਕੋਈ ਬੱਤੀ ਤੇ ਜਾ ਨਹੀਂ ਸਕਦੀ, ਲਾਈਟ ਬੰਦ ਹੈ, ਕੋਈ ਲਾਈਟ ਦੇਣਗੇ ਕਰੰਟ ਆਏਗਾ, ਲਾਈਟ ਆਫ ਆ।
ਹੂੰ ਹੂੰ
ਹੁਣ ਪ੍ਰੋਵੀਜ਼ਨ ਕੀ ਕਰਨੇ ਦੇ ਸਰਕਾਰ ਨੂੰ? ਉਸੇ ਵੇਲੇ ਜੈਨਸੈਟ ਸਰਕਾਰ ਚਾਰ ਹਾਇਰ ਕਰਦੀ, ਉੱਥੇ ਭੇਜ ਦਿੰਦੀ, ਕੁੰਡੀਆਂ ਲਾ ਕੇ ਘੰਟੇ ਲਈ ਕਹਿੰਦੀ ਵੀ ਇੱਕ ਘੰਟੇ ਚਲਾਉਣ ਲੱਗੇ ਬੰਦ ਕਰ ਲਓ, ਜੈਨਸੈਟ ਲੈ ਆਉਂਦੀ।
ਠੀਕ ਹੈ।
ਜਿਹੜੀਆਂ ਜਿਹੜੀਆਂ ਬੇਸਿਕ ਨੀਡ ਨੇ, ਹੁਣ ਪਾਣੀ ਆ, ਪਾਣੀ ਅਸੀਂ ਦੂਜਾ ਤੇ ਭੇਜ ਹੀ ਰਹੇ ਹਾਂ, ਪਾਣੀ ਹੋਰ ਕੰਮਾਂ ਲਈ ਵੀ ਚਾਹੀਦਾ।
ਹੂੰ
ਟੈਂਕਰ ਹੀ ਸਰਕਾਰ ਨੂੰ ਹੋਣੇ ਚਾਹੀਦਾ ਵੀ ਜਿੱਥੇ ਜਿੱਥੇ ਜਿਹੜੇ ਪਿੰਡ ਪਹੁੰਚ ਸਕਦੇ ਨੇ ਟੈਂਕਰ ਲਾ ਦਿਓ, ਦਸ ਦਸ ਪ੍ਰੋਵਾਈਡ ਕਰਾ ਦਿਓ।
ਹੂੰ
ਸ਼ਹਿਰ 'ਚ ਕਿੰਨਾ ਟੈਂਕਰ ਹੈ ਆਪਣੇ ਕੋਲ? ਬਟ ਹੋ ਕਿੱਦਾਂ ਸਕਦਾ, ਇੱਕ ਇਕੱਲੀ ਡੀਸੀ ਨਹੀਂ ਕਰ ਸਕਦੀ।
ਹੂੰ ਸੀਐਮ ਸਾਹਿਬ ਆਏ ਹੋਏ ਆ ਵੈਸੇ, ਤੁਹਾਨੂੰ ਦੱਸ ਦਿਆਂ ਮੈਂ।
ਆਉਣ ਨਾਲ ਕੀ ਫਰਕ ਪੈਂਦਾ ਜੀ?
ਹੂੰ ਪਰ ਉਹਨਾਂ ਨੇ ਕੱਲ ਸਵਾਲ ਦਾ ਜਵਾਬ ਕਹਿੰਦੇ ਨਹੀਂ ਦਿੱਤਾ, ਬੱਕਰੀਆਂ ਵਾਲੇ ਦਾ ਪੱਤਰਕਾਰ ਨੇ ਸਵਾਲ ਕਰ ਲਿਆ।
ਜੀ ਨਾ ਵੇਖੋ, ਮੈਂ ਕਹਿੰਦਾ ਦੇਖੋ ਦੇਖੋ ਕੁਝ ਚੀਜ਼ਾਂ ਹੁੰਦੀਆਂ ਨੇ ਟਾਈਮ ਡੰਗ ਟਪਾਉਣ ਲਈ, ਟਾਈਮ ਟਪਾਉਣ ਲਈ।
ਹਾਂ
ਤੁਹਾਡੇ ਚੈਨਲ ਤੇ ਮੈਂ ਕੋਈ ਇਹੋ ਜਿਹੀ ਗੱਲ ਕਰਦਾ ਬਹੁਤ, ਜਿੱਦਾਂ ਤੁਸੀਂ ਮੈਨੂੰ ਸਵਾਲ ਕੀਤਾ ਸੀ, ਮੈਂ ਕਹਿ ਦਿਆਂ ਹਜ਼ਾਰ ਕਰੋੜ ਮੈਂ ਲਾ ਦੂੰਗਾ, ਚੰਗਾ ਲੱਗੂਗਾ, ਬਟ ਅਥੈਂਟਿਕ ਨਹੀਂ ਹੁੰਦਾ।
ਹੂੰ ਸਰ ਤਾਂ ਹੀ ਮੈਂ ਤੁਹਾਨੂੰ ਪੁੱਛਿਆ ਨਾ ਤੁਹਾਡਾ ਦਾਇਰਾ ਕੀ ਹੈ, ਕਿੰਨਾ ਕਰ ਸਕਦੇ ਹੋ।
ਜਿਹੜੀ ਅਸਲੀਅਤ ਹੈ, ਦਾਇਰਾ ਮੇਰਾ ਐਮਪੀ ਲੈਡ ਹੈ ਜੀ,
ਮੈਂ ਪੈਣ ਨੂੰ ਗਲ ਵੀ ਪੈ ਸਕਦਾ, ਤੁਸੀਂ ਆਹ ਨਹੀਂ ਕੀਤਾ ਉਹ ਨਹੀਂ ਕੀਤਾ, ਪਰ ਮੈਂ ਵੀ ਮਰਿਆਦਾ 'ਚ ਪੁੱਛ ਰਿਹਾ ਵੀ ਤੁਹਾਡਾ ਦਾਇਰਾ ਕਿੰਨਾ ਹੈ, ਉਹਨੂੰ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਵੀ ਇਹਨਾਂ ਦਾ ਇੰਨਾ ਕੀ ਦਾਇਰਾ ਹੈ, ਇਹ ਇਦੋਂ ਵੱਧ ਨਹੀਂ ਕਰ ਸਕਦੇ।
ਬਿਲਕੁਲ ਦਾਇਰਾ ਹੀ ਆ। ਹਾਂ, ਦਾਇਰਾ ਮੈਂ ਤਾਂ ਦੇਖੋ ਜਿਹੜਾ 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 ਇਮੀਡੀਏਟ ਉਹ ਤੇ ਮੇਰਾ ਐਮਪੀ ਲੈਡ ਹੈ, ਉਹ ਵੀ ਉਹ ਵੀ ਦੀਆਂ ਵੀ ਗਾਈਡਲਾਈਨ ਨੇ, ਕਿੱਥੇ ਦਿੱਤਾ ਉਹਦਾ ਕਿੱਥੇ ਨਹੀਂ ਦਿੱਤਾ।
ਜੀ ਜੀ
ਨੰਬਰ ਦੋ, ਇਹ ਜਿੰਨਾ ਚਿਰ ਸਰਕਾਰ ਸੈਂਟਰ ਦੀ ਸੁਹਿਰਦਤਾ ਨਹੀਂ ਵਿਖਾਊਗੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਤਾਂ ਪੰਜਾਬ ਸਰਕਾਰ ਦੇ ਵੱਸੋਂ ਬਾਹਰ ਹੈ ਗੱਲ।
ਪੰਜਾਬ ਸਰਕਾਰ ਨੇ ਅੱਗੇ ਕੁਝ ਦਿੱਤਾ ਜੀ? ਮੈਂ ਹੁਣ ਐਵੇਂ ਬਲੇਮ ਤੇ ਜਿੰਨੇ ਮਰਜ਼ੀ ਲਾਈ ਜਾਵਾਂ, ਸਾਰਿਆਂ ਨੂੰ ਪਤਾ ਜੀ, ਮੌਕਾ ਨਹੀਂਗਾ।
ਨਹੀਂ, ਮੈਂ ਮੈਂ ਨਹੀਂ ਚਾਹੁੰਦਾ, ਇਹ ਮੌਕਾ ਵੀ ਨਹੀਂ ਹੈ, ਪਰ ਮੈਂ ਟੈਕਨੀਕਲੀ ਚੀਜ਼ਾਂ ਸਮਝਣੀਆਂ ਚਾਹ ਰਿਹਾ ਸਰ।
ਟੈਕਨੀਕਲ ਦੇਖੋ, ਸੈਂਟਰ ਗਵਰਨਮੈਂਟ ਜਿੰਨਾ ਚਿਰ ਇਹਦਾ ਮਿਨੀਮਮ ਪੰਜਾਹ ਹਜ਼ਾਰ ਰੁਪਇਆ ਏਕੜ ਦਾ ਤੈਅ ਕਰੇ, ਠੀਕ ਹੈ ਜੀ।
ਹੂੰ
ਔਰ ਆ ਜਿਹੜੀ ਜਿਹੜਾ ਲੱਥ ਵੀ ਗਿਆ ਤੇ ਮੁੱਕ ਗਿਆ ਆ।
ਕਿੰਨਾ ਕਿੰਨਾ ਰਕਬਾ ਉਹ ਤੁਹਾਡੇ ਮਤਲਬ ਕੋਈ ਲੱਖ ਏਕੜ, ਡੇਢ ਦਾ ਲੱਖ ਅੰਦਾਜ਼ਾ ਤੁਹਾਡਾ?
ਦੇਖੋ, ਅੰਦਾਜ਼ਾ ਮੇਰਾ ਖਿਆਲ ਅੰਦਾਜ਼ਾ ਮੇਰੇ ਖਿਆਲ ਕੋਈ ਪੰਜਾਹ ਹਜ਼ਾਰ ਲੱਖ ਦੇ ਵਿੱਚ ਵਿੱਚ ਤੇ ਹੈਗਾ ਲੇਖਾ ਹੈਗਾ।
ਅੰਦਾਜ਼ਾ ਇਸ ਇਲਾਕੇ ਦਾ ਹੋਊਗਾ ਤਾਂ ਪੰਜਾਹ ਹਜ਼ਾਰ ਰੁਪਏ, ਕਿਉਂਕਿ ਮੈਂ ਹੁਣੇ ਜਾ ਕੇ ਆਇਆ ਇੱਧਰ, ਸੱਤਰ ਹਜ਼ਾਰ ਨੂੰ ਤਾਂ ਠੇਕੇ ਤੇ ਜ਼ਮੀਨ ਲੋਕਾਂ ਨੇ ਲਈ ਸੀ
ਹਾਂ, ਚਲੋ ਇੱਕ ਮਿੰਟ, ਗੱਲ ਇੱਕ ਆਪਾਂ ਜੇ ਜੇ ਆਪਾਂ ਜਾਇਜ਼ ਗੱਲ ਕਰੀਏ, ਕਹਿਣ ਨੂੰ ਮੈਂ ਦੋ ਲੱਖ ਵੀ ਕਹਿ ਮੈਨੂੰ ਕੀ ਆ ਮੂੰਹ ਆ।
ਜੀ। ਨਹੀਂ ਨਹੀਂ, ਸੱਤਰ ਹਜ਼ਾਰ ਨੂੰ।
ਗੱਲ ਇਹ ਹੈ ਕਿ ਜੇ ਦੇਖੋ ਅੱਜ ਪੰਜਾਹ ਹਜ਼ਾਰ ਇਹਨਾਂ ਨੂੰ ਦੇ ਦੇਣਾ ਕੈਸ਼, ਇਹ ਫਿਰ ਵੀ ਉੱਠ ਆਉਂਦੇ ਆ।
ਹੂੰ
ਜਿਹੜਾ ਜਿਹੜਾ ਜਿਹਨੇ ਠੇਕੇ ਲਈ ਆ, ਠੇਕੇਦਾਰ ਠੇਕੇ ਠੇਕੇ ਜਿਹਨੇ ਦਿੱਤੀ, ਉਹਨੂੰ ਵੀ ਬੇਨਤੀ ਕਰਾਂਗੇ।
ਤੁਸੀਂ, ਮੈਂ ਇਹੀ ਤੁਹਾਨੂੰ ਪੁੱਛਣਾ, ਤੁਸੀਂ ਆਪ ਜ਼ਿਮੀਂਦਾਰ ਹੋ, ਦਿਹਾਤੀ ਦੇ ਪ੍ਰਧਾਨ ਰਹੇ ਹੋ, ਜਿਹਨੇ ਠੇਕੇ ਤੇ ਲਈ ਸੀ, ਹੁਣ ਉਹ ਜਿਹੜਾ ਮਾਲਕ ਹੈ ਕਹਿੰਦੇ ਮੁਆਵਜ਼ਾ ਸਿੱਧਾ ਉਹਦੇ ਖਾਤੇ 'ਚ ਜਾਂਦਾ, ਇਹ ਵੀ ਕਨਫਲਿਕਟਿੰਗ ਸਿਚੁਏਸ਼ਨਾਂ ਬਣਨਗੀਆਂ ਬਾਅਦ 'ਚ।
ਹਾਂ, ਇਹ ਦੇਖੋ, ਇਹ ਇਹ ਤੇ ਫਿਰ ਸਰਕਾਰ ਮੌਜੂਦਾ ਹੈਗੀ ਹੈ ਨਾ, ਉਹ ਤੈਅ ਕਰਦੇ ਵੀ ਜਿਹੜਾ ਬੰਦਾ ਜ਼ਮੀਨ ਤੇ ਹੈਗਾ ਜਾਂ ਸਰਪੰਚ ਲਿਖ ਦੂਗਾ, ਉਹਨੂੰ ਪਾ ਦੇ। ਸਰਕਾਰ ਕੋ ਸਰਕਾਰ ਕੀ ਨਹੀਂ ਕਰ ਸਕਦੀ? ਸਰਕਾਰ ਨੇ ਜਿਹੜਾ ਹੁਣ ਇਸ ਲਈ ਇਮੀਡੀਏਟ ਹੈ ਨਾ ਫੈਕਟ ਜੀ, ਇੱਕ ਤਾਂ ਚਲੋ ਇਹ ਹੈਗਾ, ਇੱਕ ਜਿਹੜੀਆਂ ਠੇਕੇ ਜਿਹੜੀਆਂ ਪੰਚਾਇਤ ਨੇ ਜ਼ਮੀਨਾਂ ਦਿੱਤੀਆਂ, ਇੱਕ ਤਾਂ ਪਹਿਲਾਂ ਉਹਨਾਂ ਦੀ ਜਾਨ ਛੁਟਕੀ ਛੁਟਕਾਰੀ ਕਰੇ, ਉਹ ਤਾਂ ਸਰਕਾਰ ਦੇ ਅੰਡਰ ਆਉਂਦਾ।
ਠੀਕ ਹੈ, ਠੀਕ ਹੈ।
ਜਿਹੜਾ ਕਣਕ ਆ, ਅੱਗੇ ਜਾਂਦੀ ਕਾਰਡ ਵਾਲਿਆਂ ਨੂੰ, ਹੁਣ ਇੱਕ ਵੱਡੇ ਕਿਉਂਕਿ ਕਣਕ ਸਾਰਿਆਂ ਦੀ ਮੁੱਕ ਗਈ ਆ, ਭਾਵੇਂ ਗਰੀਬ ਹੈ ਤੇ ਭਾਵੇਂ ਅਮੀਰ ਹੈ, ਦਸ ਦਸ ਵੀਹ ਵੀਹ ਕਿਲੋ ਜੋ ਵੀ ਆ ਕਣਕ, ਆਪਣਾ ਪ੍ਰਬੰਧ ਹੁਣੇ ਕਰ ਲਿਆ।
ਹੂੰ
ਨਹੀਂ ਕਿ ਹੁਣ ਆਹ ਲੱਥ ਹੁਣ ਪਹਿਲਾਂ ਆਹ ਕਰਨੇ, ਫਿਰ ਦੋ ਮਹੀਨੇ ਉਹਨੂੰ ਕਰਦੇ ਪ੍ਰਬੰਧ ਨੂੰ ਲਾ ਦੇਣ।
ਹੂੰ ਤਾਂ ਤੁਹਾਨੂੰ ਇਹ ਆਈਡੀਆ ਹੈ ਕਿ ਬਹੁਤ ਸਾਰੀ ਜਗ੍ਹਾ ਤੇ ਬਹੁਤ ਜ਼ਮੀਨਾਂ 'ਚ ਕਣਕ ਬੀਜੀ ਨਹੀਂ ਜਾ ਸਕੂਗੀ ਐਤਕੀ?
ਕਣਕ ਬੀਜੀ ਨਹੀਂ ਜਾਣੀ। ਮੈਂ ਕਹਿੰਦਾ ਰੋਟੀ ਖਾਣ ਜੋਗੇ ਨਹੀਂ ਹੋਣੇ, ਦਾਣੇ ਤੇ ਸਾਰੇ ਫੁੱਲ ਗਏ ਨੇ ਭੜੋਲਿਆਂ 'ਚ, ਭੜੋਲੇ ਨੇ ਨਾ ਸਾਡੇ, ਭੜੋਲੀਆਂ ਭੜੋਲੇ।
ਨਹੀਂ ਹੋਣੇ। ਬਿਲਕੁਲ ਬਿਲਕੁਲ,
ਤੇ ਪਾਣੀ ਜੇ ਭਾਵੇਂ ਵੇਖੋ, ਪਾਣੀ ਜੇ ਉਹਨੂੰ ਦੋ ਫੁੱਟ ਵੀ ਲੱਗ ਗਿਆ, ਉਹ ਸਾਰਾ ਹੀ ਪੁੰਗਰ ਜਾਣਾ, ਉਹ ਬਚ ਨਹੀਂ ਸਕਦਾ।
ਹਾਂ ਬਿਲਕੁਲ, ਬਚਣਾ ਹੀ ਨਹੀਂ, ਪੂਰਾ ਡਰਮ ਹੀ ਖਰਾਬ ਹੈ।
ਉਹਨੂੰ ਉਹਨੂੰ ਜਾਂ ਤੇ ਬਾਹਰ ਕੱਢੋਗੇ, ਬਾਹਰ ਕੱਢ ਕੇ ਉਹਨੂੰ ਸੁਕਾਓਗੇ ਤੇ ਸੁਕਾਉਣਾ ਤੇ ਬਾਹਰ ਕੱਢਣ ਦਾ ਹਾਲਾਤ ਹੀ ਨਹੀਂ ਹੈਗੇ।
ਘੱਟੋ ਘੱਟ ਅਗਲੇ ਪੰਜ ਦਿਨ ਮੀਂਹ ਹੈ ਜਿਹੜਾ ਮੈਂ ਅੱਜ ਦੇਖ ਰਿਹਾ ਸੀਗਾ ਵੈਦਰ।
ਪੰਜ ਦਿਨ ਮੀਂਹ ਦੀ ਦੇਖੋ, ਇਹ ਤੇ ਰੱਬ ਬਚਾਵੇ, ਬਹੁਤ ਮਾੜੀ ਕੰਡੀਸ਼ਨ 'ਚ ਜਾਵਾਂਗੇ। ਮੇਰੀ ਤੁਹਾਨੂੰ ਇੱਕੋ ਰਿਕੁਐਸਟ ਹੈ ਤੁਹਾਡੇ ਰਾਹੀਂ ਭਈ ਫਿਲਹਾਲ ਜਾਨ ਬਚਾਉਣ ਵਾਲੀ ਸਿਚੁਏਸ਼ਨ ਤੇ ਸਰਕਾਰ ਆਵੇ ਵੀ ਜਾਨਾਂ ਕਿਵੇਂ ਬਚਣੀਆਂ ਨੇ, ਜਾਨ ਨਾ ਕੋਈ ਜਾਵੇ। ਜਿਹੜੀ ਸਭ ਤੋਂ ਤੁਰੰਤ ਜਿਹੜੀ ਗੱਲ ਦੇਖੋ, ਘਾਟੇ ਵਾਧੇ
ਸਰ, ਕਿਹੜੇ ਪਿੰਡਾਂ 'ਚ ਲੋਕ ਫਸੇ ਐ? ਅਸੀਂ ਇਹ ਮੈਂ ਪਲੀਜ਼ ਤੁਸੀਂ ਦੱਸ ਦਿਓ ਇਹ ਖੋਲ ਕੇ ਥੋੜਾ ਜਿਹਾ, ਦੋ ਮਿੰਟ ਤੁਹਾਡੇ ਹੋਰ ਲਵਾਂਗਾ, ਮੈਨੂੰ ਪਿੰਡ ਦੱਸ ਦਿਓ ਕਿਹੜੇ ਪਿੰਡਾਂ 'ਚ ਲੋਕ ਫਸੇ ਐ।
ਜਿਹੜੇ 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 ਨਹੀਂ ਨਹੀਂ ਜਿੰਨਾ ਚਿਰ ਮਰਜ਼ੀ ਲਓ।
ਜਿਹੜੀਆਂ ਵੀ ਐਨਜੀਓਜ਼, ਜਿਹੜੇ ਲੋਕ ਇਹਨਾਂ ਪਿੰਡਾਂ 'ਚ ਰਮਦਾਸ ਦੇ ਏਰੀਏ ਜਾ ਰਹੇ ਆ, ਕਾਈਂਡਲੀ ਆ ਪਿੰਡਾਂ ਦਾ ਨਾਮ ਧਿਆਨ 'ਚ ਰੱਖੋ
ਦੇਖੋ, ਰਮਦਾਸ ਜਿਹੜਾ ਮੇਨ ਸ਼ੁਰੂ ਹੁੰਦਾ ਘੋਨੇਵਾਲ ਮਾਨ, ਵੈਸੇ ਅੱਗੇ ਡੇਰੇ ਬਾਬੇ ਨਾਨਕ ਵੀ ਆ, ਪਰ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ।
ਜੀ।
ਮਾਛੀਵਾਲਾ, ਘੋਨੇਵਾਲ, ਮਾਛੀ ਵਾਲਾ, ਜੱਟਾ, ਕੋਟ ਰਜਾਦਾ, ਪੱਛੀਆ, ਚੰਡੀਗੜ੍ਹ ਬਾਦੀ, ਨੱਸੋਕੇ, ਸੰਗੋਕੇ, ਪੰਜ ਗਰਾਈਆਂ, ਗੱਗੜ, ਘੁਮਰਾਏ, ਮਲਕਪੁਰ, ਗਿੱਲਾਂ ਵਾਲੀ, ਬੇਦੀ ਛੰਨਾ, ਚਾੜਪੁਰ, ਦਰਿਆ ਮੂਸਾ, ਰੂੜੇਵਾਲ, ਮਲਕਪੁਰ, ਦੁੱਜੋਵਾਲ, ਗਾਲਿਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਲ, ਇੱਧਰ ਹੁਣ ਸੁਧਾਰ ਵਾਲੇ ਬੰਨੇ ਇੱਧਰ ਵੀ ਸਾਰੇ ਪਾਣੀ ਆ ਗਿਆ। ਮਤਲਬ ਹੁਣ ਤੁਸੀਂ ਸਮਝ ਲਓ ਕਿ ਜਿਹੜਾ ਬਲਾਕ ਅਜਨਾਲੇ ਦੇ ਤੇ ਜਿਹੜੇ ਹਰਸਾ ਛੀਨਾ ਦੇ ਪਿੰਡ ਪੈਂਦੇ ਨੇ ਨਾ, ਇਹ ਆਲਮੋਸਟ ਅਜਨਾਲਾ ਤੇ ਸਾਰਾ ਹੀ ਆ ਗਿਆ ਇਹਦੇ ਘੇਰੇ 'ਚ, ਤੇ ਹਰਸਾ ਛੀਨਾ ਵੀ ਮੇਰਾ ਖਿਆਲ ਹੈ ਵਿੱਦੋਂ ਜ਼ਿਆਦਾ ਇਹ ਬਲਾਕ ਜਿਹੜਾ ਆ ਇਹਦੇ ਘੇਰੇ 'ਚ ਆ ਜਾਣਾ ਹੈ, ਬਚਣਾ ਕੋਈ ਨਹੀਂਗਾ।
ਹੂੰ ਹੂੰ
ਹੁਣ ਤੇ ਇੱਕ ਹੀ ਗੱਲ ਹੈ ਕਿ ਦੇਖੋ ਜਿਹੜੇ ਵੀ ਐਨ ਜੀ ਓ ਭੈਣ ਭਰਾ ਮਦਦ ਕਰ ਰਹੇ, ਠੀਕ ਆ, ਤੁਸੀਂ ਰਾਸ਼ਨ ਪਾਣੀ ਦੀ ਕਰੋ, ਇੱਕ ਤੇ ਲੋਕਾਂ ਨੂੰ ਪੁੱਛ ਲਓ ਜਿੰਨਾ ਕੁ ਚਾਹੀਦਾ, ਕਿਉਂਕਿ ਸਾਨੂੰ ਇਹ ਲੰਮੀ ਲੜਾਈ ਆ।
ਹੂੰ
ਹੁਣ ਮੈਂ ਤੁਹਾਨੂੰ ਕਹਿ ਦਿਆਂ ਇਹ ਐਦੀ ਨਹੀਂ ਕਿ ਇਹ ਘੱਟੋ ਘੱਟ ਦੋ ਤਿੰਨ ਮਹੀਨੇ ਸਾਨੂੰ ਇਹ ਲੜਾਈ ਲੜਨੀ ਪੈਣੀ ਆ।
ਬਹੁਤ ਲੰਮੀ ਲੜਾਈ ਹੈ। ਹੂੰ
ਲੋਕਾਂ ਨੂੰ ਜੇ ਅੱਜ ਮੀਂਹ ਹਟੇ ਤੇ ਇਹਨੂੰ ਜ਼ਿੰਦਗੀ ਨੂੰ ਥੋੜ੍ਹੀ ਜਿਹੀ ਲੀਹ ਤੇ ਲਿਆਉਣ ਲਈ ਇਹ ਤੇ ਸਾਨੂੰ ਬੜੀ ਮਦਦ ਦੀ ਲੋੜ ਪੈਣੀ ਆ।
ਹੂੰ
ਜ਼ਰੂਰੀ ਨਹੀਂ ਕਿ ਅੱਜ ਹੀ ਸਾਰੀ ਮਦਦ ਚਾਹੀਦੀ ਆ, ਤੁਸੀਂ ਆਪਣੇ ਕੋਲੋਂ ਕਲੈਕਟ ਕਰਕੇ ਰੱਖੋ, ਸਾਡੇ ਨਾਲ ਕੰਟੈਕਟ ਕਰ ਲਓ, ਡੀਸੀ ਨਾਲ ਕਰ ਲਓ, ਗਰਾਊਂਡ ਤੇ ਆ ਕੇ ਕਰਿਓ ਜੋ ਕਰਨਾ। ਕਿਸੇ ਨੂੰ ਦੇਣ ਦੀ ਲੋੜ ਨਹੀਂ ਵੀ ਤੂੰ ਦਸ ਲੱਖ ਪੰਜ ਲੱਖ ਕਿਸੇ ਨੂੰ ਪਾ ਦਿਓ।
ਹੂੰ
ਤੁਸੀਂ ਆਓ ਮੌਕੇ ਤੇ, ਤੁਹਾਨੂੰ ਦੱਸ ਦਾਂਗੇ ਸਕੂਲ ਕਿਹਦਾ ਬਣਨ ਵਾਲਾ, ਛੱਤ ਕਿਹਦੀ ਟੱਟੀ ਆ, ਕਿਹਦਾ ਘਰ ਰੁੱਜੜ ਗਿਆ, ਕਿਹਦਾ ਰੁੜ ਗਿਆ ਵਾ, ਉੱਥੇ ਆ ਕੇ ਆਪਣੀ ਮਦਦ ਕਰਿਓ, ਕਰਿਓ ਜ਼ਰੂਰ। ਦੇਖੋ ਜਿੰਨਾ ਵੱਡਾ ਪੰਜਾਬ ਹੈ ਨਾ ਜੀ, ਆਪਾਂ ਆਪਾਂ ਨੂੰ ਚਲੋ ਆਪਦਾ ਤੇ ਮੁਸ਼ਕਲਾਂ ਤੇ ਆਉਂਦੀਆਂ ਨੇ, ਪਰ ਅਸੀਂ ਜਿੰਨੇ ਕੁ, ਮੈਂ ਬਿਹਾਰ ਵੀ ਹੋ ਕੇ ਆਇਆ, ਅਸੀਂ ਫੇਰ ਵੀ ਰੱਬ ਦੀ ਬਹੁਤ ਮਿਹਰ ਹੈ ਜਿੱਥੇ ਹੀ ਰਹਿ ਰਹੇ ਹਾਂ।
ਹੂੰ
ਅਸੀਂ ਜੇ ਥੋੜ੍ਹੀ ਥੋੜ੍ਹੀ ਵੀ ਹਿੰਮਤ ਕਰਾਂਗੇ ਨਾ, ਅਸੀਂ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਜੇ ਬਿਆਸ ਹੈ ਤੇ ਬਿਆਸ ਦਾ ਸਾਰਾ ਪੰਜਾਬ ਪਰੇ ਖੁੱਲ੍ਹਾ ਪਿਆ ਵਾ, ਉਰਲਾ ਬੰਨਾ ਉਹਦੀ ਕਰੇ। ਅਸੀਂ ਮਾਝੇ ਦੀ ਆੜੀ ਬੈਲਟ, ਅਸੀਂ ਮਾਝੇ ਵਾਲੇ ਐ ਬੰਨੇ ਨੂੰ ਕਰੀਏ।
ਹੂੰ
ਸਾਡੇ ਐਨ ਆਰ ਆਈ ਭਰਾ ਬਾਹਰ ਬਹੁਤ ਬੈਠੇ ਨੇ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਵੀ ਬਹੁਤੀਆਂ ਇਮੋਸ਼ਨਲ ਵੀਡੀਓ ਵੇਖ ਕੇ ਭਾਵੁਕ ਨਾ ਹੋ ਕੇ ਪਾ ਦਿਓ ਸਾਰਿਆਂ ਨੂੰ।
ਹੂੰ
ਸਿਰਫ ਤੁਸੀਂ ਲੋਕਲ ਐਡਮਿਨਿਸਟ੍ਰੇਸ਼ਨ ਨਾਲ ਕੰਟੈਕਟ ਕਰੋ, ਸਾਡੇ ਨਾਲ ਕਰ ਲਓ, ਜਾਂ ਜਿਹੜੇ ਲਾਗੇ ਜਿਹੜੇ ਲੋਕ ਜਿਹੜੇ ਜਿਹੜੇ ਮੋਢੀ ਲੋਕ ਇੱਥੇ ਰਹਿ ਰਹੇ ਨੇ, ਜਿਹੜੇ ਵੀ ਅੱਛੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਪੁੱਛ ਲਿਓ, ਆਪ ਜਾ ਕੇ ਤੁਹਾਨੂੰ ਦੱਸ ਦਾਂਗੇ ਪੰਜਾਂ ਦਸਾਂ ਦਿਨਾਂ ਨੂੰ ਕੀ ਕੀ ਚਾਹੀਦਾ ਆ।
ਹੂੰ
ਜਿਹੜਾ ਇੱਥੇ ਹੋਣ ਦੀ ਭਾਣ ਦੀ ਜਿਹੜੀ ਲੋੜ ਹੈ ਨਾ, ਉਹ ਐਡਮਿਨਿਸਟ੍ਰੇਸ਼ਨ ਪੂਰੀ ਕਰ ਰਿਹਾ ਤੇ ਅਸੀਂ ਵੀ ਕਰ ਰਹੇ ਤੇ ਐਨ ਜੀ ਓ ਵੀ ਕਰ ਰਹੇ ਨੇ।
ਹੂੰ
ਹੁਣ ਇੱਕਦਮ ਭੱਜਣ ਦੀ ਲੋੜ ਨਹੀਂ ਵੀ ਅਸੀਂ ਰਾਸ਼ਨ ਹੋਣੇ ਸਾਰਾ ਚਾਹੀਦਾ ਆ। ਇੱਥੇ ਪ੍ਰਬੰਧ ਸਾਡੇ ਤੋਂ ਇੰਨੇ ਕੁ ਹੈਗੇ ਆ, ਪ੍ਰਬੰਧ ਐਡਮਿਨਿਸਟ੍ਰੇਸ਼ਨ ਕੋਲ ਵੀ ਹੈਗੇ ਆ, ਪਰ ਐਡਮਿਨਿਸਟ੍ਰੇਸ਼ਨ ਦੀ ਫੇਲੀਅਰ ਕਿੱਥੇ ਹੈ? ਐਡਮਿਨਿਸਟ੍ਰੇਸ਼ਨ ਕੋਲ ਬੋਟਸ ਓਨੀਆਂ ਨਹੀਂ ਹੈਗੀਆਂ, ਘੱਟੋ ਘੱਟ ਇੱਥੇ ਸੌ ਬੋਟਸ ਚਾਹੀਦੀ, ਪੰਜ ਹਜ਼ਾਰ ਸਿਵਲੀਅਨ ਫਸਿਆ, ਯੂ ਇਮੈਜਿਨ.
ਹੂੰ ਬਾਹਰ ਕੱਢਣਾ ਜਿਨ੍ਹਾਂ ਨੂੰ।
ਹਾਂ, ਇੱਕ ਬੋਟ ਮੁਸ਼ਕਲ ਦੇ ਨਾਲ ਦੋ ਘੰਟੇ ਸੱਤ ਬੰਦੇ ਲੈ ਕੇ ਆਉਂਦੀ ਜਾਣ,
ਹੂੰ
ਤੇ ਚਾਰ ਇਹਨਾਂ ਦੇ ਲੱਗੇ ਸੀ ਜਿਹੜੇ ਸੰਗਠਨ ਸੀ ਐਨ ਡੀ ਆਰ ਐਫ ਦੇ, ਇੱਕ 'ਚ ਚਾਰ ਆਉਂਦੀਆਂ ਨੇ, ਸੋਲਾਂ ਉਹ ਤੇ ਚਾਰ ਲੱਗੀਆਂ ਸੀ ਆਰਮੀ ਦੀਆਂ, ਵੀਹ ਬੋਟ ਲੱਗੀਆਂ ਸੀ। ਤੇ ਵੀਹ ਦੇ ਵਿੱਚ ਜਿਹੜੇ ਤੁਸੀਂ ਪਹਿਲੋਂ ਕਹੀ ਆ ਵੀ ਉਹਨੂੰ ਦੇ ਦਿਓ, ਉਹਨੂੰ ਦੇ ਦਿਓ, ਉਹਦੇ ਚੋਂ ਕਿੰਨੀਆਂ ਜਾਣੀਆਂ, ਜ਼ਰੂਰਤਮੰਦ ਨੂੰ ਕਿੰਨਾ ਮਿਲਣਾ।
ਹੂੰ
ਹਾਂ, ਕੋਸ਼ਿਸ਼ ਕੀਤੀ ਆ, ਪਰ ਕੋਸ਼ਿਸ਼ ਜਿਹੜੀ ਆ ਉਹ ਊਠ ਦੇ ਮੂੰਹ 'ਚ ਜੀਰੇ ਜਿੰਨੀ ਹੈ। ਇਹਨੂੰ ਥੋੜ੍ਹੀ ਜਿਹੀ ਵੱਡੇ ਵੱਡੇ ਟਰਫ ਤੇ ਕਰਨਾ ਪਊਗਾ ਆਪਾਂ ਨੂੰ, ਬਹੁਤ ਵੱਡੇ ਲੈਵਲ ਤੇ। ਮੈਂ ਤੇ ਮੈਂ ਸੱਚੀ ਗੱਲ ਕਹਿ ਰਿਹਾ, ਤੁਸੀਂ ਕਹਿੰਦੇ ਵੀ ਸੈਂਟਰ ਗੌਰਮੈਂਟ ਉੱਤਰਦੀ ਆ, ਜੋ ਵਾਕਿਆ ਹੀ ਪੰਜਾਬ ਨਾਲ ਹਿਤੈਸ਼ੀ ਰੱਖਦੇ ਨੇ ਉੱਤਰ ਆਉਣ ਔਰ ਮੈਕਸੀਮਮ ਆਰਮੀ ਦੀਆਂ ਬੋਟਸ ਆਰਮੀ ਨੂੰ ਇੱਥੇ ਡਿਪਲੋਏ ਕਰਨ, ਐਨ ਡੀ ਆਰ ਐਫ ਨੂੰ ਡਿਪਲੋਏ ਕਰਨ, ਮੁਆਵਜ਼ੇ ਦਾ ਪ੍ਰਬੰਧ ਕਰਨ ਜਿਹੜਾ ਦੇਣਾ ਇਮੀਡੀਏਟ, ਕਿਉਂਕਿ ਤੁਰੰਤ ਲੋੜ ਪੈਣੀ ਆ, ਕਿਉਂਕਿ ਫਸਲ ਆ ਤੇ ਗਈ, ਜਾਂ ਤੇ ਇਹ ਫਸਲ ਬਚ ਜਾਂਦੀ, ਜ਼ਿਮੀਂਦਾਰ ਕਹਿੰਦਾ ਮੈਂ ਇਹ ਫਸਲ ਤੇ, ਕਿਉਂਕਿ ਇਹਨੇ ਜ਼ਿਮੀਂਦਾਰ ਨੇ ਤਾਂ ਖਾਧੇ ਹੁੰਦੇ ਲੈ ਕੇ ਪੈਸੇ ਐਡਵਾਂਸ, ਨੱਬੇ ਪਰਸੈਂਟ ਤੇ ਕੀ ਸੌ ਪਰਸੈਂਟ ਨਹੀਂ ਪੈਸੇ ਐਡਵਾਂਸ ਲਏ ਹੁੰਦੇ
ਹੂੰ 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 ਤੁਸੀਂ ਆਪ ਵਾਹੀ ਕਰਦੇ ਰਹੇ ਹੋ, ਆਪਦੇ ਹੱਥੀਂ ਕਰਦੇ ਰਹੇ ਹੋ?
ਆ। ਬਿਲਕੁਲ ਭਾਜੀ, ਹੱਥੀ ਹੱਥੀ ਕੀਤੀ, ਹੱਥੀ ਕੀਤੀ।
ਪੋਲੀਟੀਸ਼ੀਅਨ ਦਾ ਦਿਲ ਹੁੰਦਾ, ਜਜ਼ਬਾਤ ਹੁੰਦੇ ਆ ਤੁਹਾਡੇ ਅੰਦਰ।
ਮੈਂ ਝੋਨ
ਜਦੋਂ ਤੁਸੀਂ ਆ ਫਸਲਾਂ ਦੇਖੀਆਂ, ਮੈਂ ਕਦੇ ਵਾਹੀ ਨਹੀਂ ਕੀਤੀ, ਮੈਂ ਇੱਕ ਵਪਾਰੀ ਪਰਿਵਾਰ ਤੋਂ ਆ, ਪਰ ਮੇਰੀ ਧਾਹ ਨਿਕਲ ਗਈ ਇਹ ਦੇਖ ਕੇ, ਰੋਣ ਆਉਂਦਾ।
ਭਾਈ ਜੀ ਕਿੱਲੇ ਕਿੱਲੇ ਵਾਲੇ ਲੋਕ ਨੇ। ਤੁਸੀਂ ਇੱਧਰ ਰਾਜ ਸਿੱਖਾਂ ਵਾਲੇ ਬੰਨੇ ਜਾਓਗੇ ਨਾ, ਕਿੱਲਾ ਕਿੱਲਾ, ਦੋ ਦੋ ਕਿੱਲੇ।
ਹੂੰ
ਇੱਕ ਸਾਡਾ ਦੋਸਤ ਇੱਥੇ ਮੁੰਡਾ, ਉਹਨੇ ਵਿਚਾਰੇ ਨੇ ਨਾ ਠੇਕੇ ਲਈ ਪੰਜਾਹ ਕਿੱਲੇ, ਪ੍ਰਿੰਸ ਆ, ਅਠਾਰਾਂ ਕਿੱਲੇ ਉਹਦੀ ਆਪਣੀ ਸੀ, ਬੜੇ ਚਾਅ ਦੇ ਨਾਲ ਉਹਨੇ ਵਾਹੀ ਕੀਤੀ, ਗਾਈਆਂ ਰੱਖੀਆਂ, ਲੱਗ ਕੇ ਗੱਲ ਰੋ ਪਿਆ।
ਹੂੰ
ਆਂਦਾ ਮੈਂ ਮਰ ਗਿਆ ਵੀਰ ਜੀ। ਮੈਂ ਕਿਹਾ ਹੌਸਲਾ ਰੱਖ, ਹੌਸਲਾ ਰੱਖ। ਆਂਦਾ ਵੀਰ ਜੀ ਮੈਂ ਤੇ ਕਰਜ਼ਾ ਲੈ ਕੇ ਸਾਰਾ ਕੁਝ ਕੀਤਾ ਸੀ, ਮੈਂ ਤੇ ਨਿਕਲ ਹੀ ਨਹੀਂ ਸਕਣਾ।
ਹੂੰ ਪੈਂਤੀ ਚਾਲੀ ਲੱਖ ਦੇ ਥੱਲੇ ਆ ਗਿਆ।
ਆ ਗਿਆ। ਹੁਣ ਇਹ ਇਹ ਕਵਰ ਨਹੀਂ ਹੋਣਾ ਤੇ ਦੂਜਾ ਸਿਰ ਤੇ ਫੇਰ ਚੜਨਾ ਹੈ, ਬਣਾਉਣਾ ਹੈ। ਉਹ ਤੇ ਠੋਕ ਗਿਆ ਨਾ ਚਾਲੀ ਕਰੋੜ ਰੁਪਏ ਚ।
ਉਹਨਾਂ ਦਾ ਤਾਂ ਬਹੁਤਾ ਬੁਰਾ ਹਾਲ ਆ।
ਇਹ ਕੁਦਰਤ ਹੈ, ਇਹ ਮੱਕੜ ਕੁਛ ਕਿਹਾ ਨਹੀਂ ਜਾ ਸਕਦਾ ਇਹਦੀ। ਮਤਲਬ
ਤੁਹਾਡੇ ਮਿੱਤਰ ਦਿਸੇ ਨਹੀਂ ਪਾਰਲੀਮੈਂਟ ਦੇ ਬਾਹਰ ਵਾਲੇ ਜਿਹੜੇ ਬਹਿਸਾਂ ਕਰਦੇ ਸੀ। ਮੈਂ ਕੋਈ ਪੋਲੀਟੀਕਲ ਗੱਲ ਕਰਨੀ ਨਹੀਂ ਸੀ ਚਾਹੁੰਦਾ, ਪਰ ਮੈਂ ਕਹਿ ਰਿਹਾ ਕਿ ਜਿਹੜੇ ਕੇਂਦਰ ਨੂੰ ਰਿਪਰੈਜ਼ੈਂਟ ਕਰ ਰਹੇ ਪੰਜਾਬ 'ਚ, ਮੇਰੇ ਖਿਆਲ ਜਾਖੜ ਸਾਹਿਬ ਸਿਰਫ ਅੱਜ ਆਏ ਹੈ, ਉਹ ਵੀ ਪਤਾ ਨਹੀਂ ਕੀ ਕਹਿ ਕੇ ਗਏ, ਮੈਂ ਸੁਣਿਆ ਨਹੀਂ। ਪਰ ਇਹ ਸੈਡ ਸਟੇਟ ਆਫ ਅਫੇਅਰਸ ਹੈ ਕਿ ਪੰਜਾਬ ਦੇ ਨਾਲ ਕੇਂਦਰ ਪਤਾ ਨਹੀਂ ਕਿਉਂ ਨਹੀਂ ਆ ਕੇ ਖੜ ਰਿਹਾ।
ਮੇਰਾ ਮੇਰੀ
ਔਰ ਤੁਹਾਡਾ ਇਹ ਫਰਜ਼ ਹੈ ਬੀਇੰਗ ਐਮਪੀ ਅੰਮ੍ਰਿਤਸਰ ਕਿ ਤੁਸੀਂ ਵੱਧ ਤੋਂ ਵੱਧ ਇਹ ਆਵਾਜ਼ ਚੁੱਕੋ ਕਿ ਕੇਂਦਰ ਕਿੱਥੇ ਹੈ।
ਮੈਕਸਿਮਮ ਮੈਕਸਿਮਮ ਮੈਂ ਮੈਂ ਇੱਕੋ ਬੇਨਤੀ ਕਰਦਾ ਹਾਂ, ਬੰਦੇ ਦੀ ਨਾ ਜਿਹੜਾ ਮੁੱਖ ਮੰਤਰੀ ਆ ਜਾਂ ਕੈਬਨਿਟ ਵਜ਼ੀਰ ਆ ਜਾਂ ਵੱਡੇ ਪੀਐਮ ਆ, ਸਾਨੂੰ ਉਹਨਾਂ ਦੀ ਇੱਥੇ ਲਿਆਉਣ ਦੀ ਲੋੜ ਨਹੀਂ ਗੀ। ਉਹ ਆਉਣ ਜੀ ਸਦਕੇ ਕੱਢ ਸਕਦੇ ਆ। ਉਹਨਾਂ ਦੀ ਪ੍ਰੈਜ਼ੈਂਸ ਇੱਥੇ ਦਿਖਣੀ ਚਾਹੀਦੀ ਹੈ ਔਨ ਗਰਾਊਂਡ, ਉਹਨਾਂ ਦੇ ਟੀਮਾਂ ਦਿਖਣੀਆਂ ਚਾਹੀਦੀਆਂ ਨੇ, ਉਹਨਾਂ ਦਾ ਸਿਸਟਮ ਐਕਟਿਵ ਹੋਣਾ ਚਾਹੀਦਾ।
ਹੂੰ
ਸਿਸਟਮ ਐਕਟਿਵ ਹੋ ਜਾਊਗਾ, ਸਾਨੂੰ ਸਮਝ ਲੱਗ ਜੂਗੀ ਉਹ ਐਕਟਿਵ ਨੇ। ਇੱਥੇ ਆ ਕੇ ਚਲੇ ਗਏ, ਜੀ ਆਇਆਂ ਨੂੰ ਚਲੇ ਜਾਓ, ਹੋਇਆ ਕੀ? ਲੋਕਾਂ ਦੇ ਮਨ 'ਚ ਗੁੱਸਾ ਕਿਉਂ ਆਉਂਦਾ ਵੀ ਆ ਕੇ ਚਲੇ ਗਏ, ਕੀਤਾ ਕੀ? ਕੁਐਸਚਨ ਮਾਰਕ ਇਸ ਗੱਲ ਦਾ ਆ। ਇਹ ਤਦ ਹੱਲ ਹੋਣਾ ਆ ਜੇ ਹੁਣ ਜੇ ਆਪਾਂ ਕਹਿ ਰਹੇ ਆ ਹੁਣ ਇਮੀਡੀਏਟਲੀ ਤੇ ਰਿਲੀਫ ਫੰਡ ਹੁਣੇ ਰਿਲੀਜ਼ ਕਰਨ ਕਾ ਸੈਂਟਰ 'ਚ ਬਹਿ ਕੇ ਬਿੱਟੂ ਜੀ ਨੂੰ ਆਉਣ ਦੀ ਲੋੜ ਹੀ ਨਹੀਂ।
ਹੂੰ ਹੂੰ ਹੂੰ
ਮੇਰੇ ਭਰਾ ਨੂੰ ਤੁਸੀਂ ਗੱਲ ਕੀਤੀ, ਮੈਂ ਸਪਸ਼ਟ ਕਰਦਾ, ਬਾਵੇ ਉੱਥੇ ਜਾ ਕੇ ਰਿਲੀਜ਼ ਕਰਾਵੇ, ਰਾਈਟ ਨੰਬਰ ਇੱਕ।
ਹੂੰ
ਉੱਥੋਂ ਮੈਂ ਕਹਿੰਦਾ ਉੱਥੋਂ ਬਹਿ ਕੇ ਮੋਨੀਟਰਿੰਗ ਕਰੀ ਜਾਵੇ।
ਬਿਲਕੁਲ ਠੀਕ ਹੈ।
ਸਾਨੂੰ ਤਾਂ ਜ਼ਮੀਨ ਤੇ ਕੁਝ ਹੋਇਆ ਚਾਹੀਦਾ।
ਹੂੰ
ਇੱਥੇ ਜੀ ਸਦਕੇ ਇੱਥੇ ਤਾਂ ਹੁਣ ਗੱਲ ਤੇ ਉਹੀ ਫਿਰ ਪ੍ਰੋਬਲਮ ਆ ਜਾਂਦੀ ਹੈ ਯਾਰ।
ਵੀ ਫੋਟੋਆਂ ਕਰਾਉਣ ਨਾ ਆਉਣ ਲੀਡਰ, ਰੀਲਾਂ ਦੀ ਲੋੜ ਨਹੀਂ।
ਲੋਕਲ
ਖਿਚਾਉਣ ਲਈ ਆਉਂਦੇ ਜੀ, ਉੱਥੇ ਕੁਝ ਨਹੀਂ,
ਹੂੰ ਹੂੰ
ਲੋਕਲ
ਸਾਰੇ ਫੋਟੋਆਂ ਹੀ ਖਿਚਾਈ ਜਾਂਦੇ ਆ,
ਠੀਕ ਹੈ ਜੀ
ਲੋਕਲ ਇਹ ਇਹ ਗੱਲ ਇਹ
ਕਿਸੇ ਨੂੰ ਨਾ ਕੋਈ ਹੈਲਪ ਕਰ ਰਿਹਾ, ਨਾ ਕੋਈ ਗੱਲ
ਜੀ।
ਗੱਲ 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 ਪਤਾ ਕੀ ਬ੍ਰਦਰ
ਕਰ ਰਿਹਾ।
ਹੂੰ
ਵੀਰ, ਗੱਲ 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 ਪਤਾ ਕੀ ਗੱਲ ਦੇਖੋ, ਦੋ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਦੇਖੋ ਅਸੀਂ ਕਹਿੰਦੇ ਉਹਨਾਂ ਦੀ ਵੀ ਜ਼ਰੂਰਤ ਬਣਦਾ ਆਉਣ ਦਾ, ਜਿੰਨੇ ਵੋਟਾਂ ਲਈ ਉਹ ਆਵੇ। ਉਹ ਹੁਣ ਦੁੱਖ ਦੀ ਘੜੀ ਕਿਸੇ ਨਾਲ ਆਉਣਾ ਤੇ ਕਦੋਂ ਆਉਣਾ ਉਹਦੇ ਉੱਤੇ ਕੋਲ ਫਿਰ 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 ਉਹ ਵੀ ਉਹ ਵੇਖੋ ਨਹੀਂ ਆਇਆ ਤੇ ਇਹਨਾਂ ਨੇ ਕਿਹਾ ਨਹੀਂ ਆਇਆ।
ਹੂੰ ਜੇ ਨਹੀਂ ਵੀ ਆਉਣਗੇ ਤਾਂ ਆਪਾਂ ਇਹ ਕਵਾਂਗੇ ਆਏ ਨਹੀਂ। ਠੀਕ ਹੈ, ਦੋਵੇਂ ਗੱਲਾਂ, ਪਰ ਆਪਾਂ ਲੌਜੀਕ ਦੇ ਉੱਤੇ ਜਾ ਕੇ, ਮੈਂ ਜਿਵੇਂ ਤੁਹਾਨੂੰ ਸਵਾਲ ਕੀਤੇ ਸੀ, ਤੁਸੀਂ ਪਿੰਡਾਂ ਦੇ ਨਾਂ ਲਏ ਹੈ ਔਰ ਤੁਸੀਂ ਮੇਰੇ ਖਿਆਲ ਦਿਹਾਤੀ ਦੇ ਪ੍ਰਧਾਨ ਵੀ ਰਹੇ ਹੋ ਕਾਂਗਰਸ ਦੇ, ਤੁਸੀਂ ਇਹਨਾਂ ਪਿੰਡਾਂ ਨੂੰ ਬੜਾ ਨੇੜਿਓਂ ਇਲਾਕੇ ਨੂੰ ਜਾਣਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਨਾ ਜੀ ਸਾਡੇ ਸਾਡੇ ਜਵਾਨ ਤਿੰਨ ਸੌ ਸੱਠ ਫਸੇ ਆ ਕੱਲ ਤੱਕ, ਉਹ ਵੀ ਨਹੀਂ ਅਜੇ ਅਜੇ ਤੱਕ ਇਹਨਾਂ ਕੋ ਆ।
ਸੋ ਜੀ ਕਿੰਨੇ ਜਵਾਨ, ਕੋਈ ਆਈਡੀਆ ਬਾਹਰ ਆ ਗਏ ਜਾਂ ਜੇ ਮਤਲਬ ਬੀਐਸਐਫ ਜੇ ਆਪਦੇ?
ਮੈਂ ਨਾ ਜੀ ਮੈਨੂੰ ਆ ਮੈਂ ਹੁਣ ਸ਼ਾਹਪੁਰ ਜਿਹੜੀ ਨਹੀਂ ਇੱਕ ਚੌਂਕ ਇੱਧਰ ਆ, ਉੱਥੇ ਉੱਥੋਂ ਬਾਹਰ ਕੱਢ ਲਏ ਇਹਨਾਂ ਨੇ।
ਹੂੰ
ਤੁਸੀਂ ਵੇਖੋਗੇ ਇਹ ਜਿਹੜੇ ਜਵਾਨ ਫਸੇ ਸੀ, ਮੈਂ ਤੁਹਾਨੂੰ ਚੌਂਕੀਆਂ ਦੱਸ ਦਿੰਦਾ।
ਇਹ ਬਿਲਕੁਲ ਉਹ ਨੇ ਜਿਹੜੇ ਰਾਵੀ ਦੇ ਬੈਂਕ ਤੇ ਨੇ, ਇਹ ਅੱਗੇ ਪਿੱਛੇ ਨਹੀਂ ਗਏ, ਜਾਂ ਦੇ ਬਿਲਕੁਲ ਰਾਵੀ ਤੋਂ ਪਾਰ ਵੀ ਨੇ ਤੇ ਉਰਲੇ ਵੀ ਨੇ।
ਬਿਲਕੁਲ। ਹੂੰ
ਸੱਠ ਜਵਾਨ ਦਰਿਆ ਮਨਸੂਰ ਬੀਓਪੀ, ਪੰਜਾਹ ਜਵਾਨ ਵਧਾਈ ਚੀਮਾ, ਪੰਜੀ ਜਵਾਨ ਕੋਟ ਰਜਾਦਾ, ਚਾਲੀ ਜਵਾਨ ਛੰਨਾ, ਇਹ ਕੱਢ ਪੰਦਰਾਂ ਜਵਾਨ ਛੰਨਾ ਪੱਤਨ ਉੱਥੋਂ ਕੱਢ ਲਏ ਨੇ ਇਹਨਾਂ ਨੇ, ਹੁਣੇ ਉੱਥੋਂ ਹੋ ਕੇ ਆਏ।
ਹੂੰ ਕੱਢ ਲਏ ਇਹ ਸਾਰੇ, ਕੱਢ ਲਏ ਜਿਹੜੇ ਦੱਸ ਰਹੇ ਹੋ?
ਨਹੀਂ ਨਹੀਂ ਸਾਰੇ ਨਹੀਂ ਕੱਢੇ ਅਜੇ।
ਅੱਛਾ
ਅੱਸੀ ਜਵਾਨ ਪੰਜ ਗਰਾਈ, ਅੱਸੀ ਜਵਾਨ ਧਰਮ ਪ੍ਰਕਾਸ਼, ਇਹ ਬੀਓਪੀ ਨੇ, ਤੇ ਨੌਜਵਾਨ ਕਿਸੇ ਨੂੰ ਕੱਢਣ ਗਏ ਉੱਥੇ ਹੀ ਫਸ ਗਏ ਦੋ ਗੱਡੀਆਂ ਸਮੇਤ।
ਅੱਛਾ, ਤਾਂ ਜੇ ਬੀਐਸਐਫ ਦੇਖ ਲਓ ਤੁਸੀਂ, ਸੋਚੋ ਜਿਹੜੇ ਸਾਨੂੰ ਸੇਵ ਕਰਨ ਆ ਰਹੀ ਹੈ ਉਹ ਆਪ ਫਸ ਰਹੀ ਹੈ, ਤਾਂ ਹਾਲਾਤ ਕੀ ਨੇ?
ਕੱਲ੍ਹ ਤੱਕ ਦੇਖੋ ਬੀਐਸ ਬੀਐਸਐਫ ਕੋਲ ਵੀ ਇਕਵਿਪਮੈਂਟ ਹੈ ਨਹੀਂਗਾ, ਨਹੀਂ ਇਕਵਿਪਮੈਂਟ ਹੈ ਨਹੀਂਗਾ ਜੀ।
ਪਾਣੀ ਦਾ ਪੱਧਰ ਕਿੰਨਾ ਉੱਚਾ ਹੈ ਔਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਸੀਮਤ ਦਾਇਰੇ ਦੇ ਹੈ ਹੀ ਨਹੀਂ।
ਜੇ ਉਹ ਦਰਿਆ ਦੇ ਰਹਿ ਰਹੀ ਆ, ਸਰਕਾਰ ਨੂੰ ਚਾਹੀਦਾ ਉਹਨੂੰ ਪੂਰਾ ਲੈਸ ਕਰਕੇ, ਉਹਨਾਂ ਨੂੰ ਪਤਾ ਇੱਥੇ ਕੁਝ ਵੀ ਮੁਸ਼ਕਲ ਹੋ ਸਕਦੀ ਹੈ, ਉਹਨੂੰ ਪੂਰਾ ਲੈਸ ਕਰਕੇ ਰੱਖੇ।
ਹੂੰ ਹੂੰ
ਹੁਣ ਕੱਲ੍ਹ ਮੰਗਣ ਡਏ ਵੀ ਦੋ ਬੋਟ ਸਾਨੂੰ ਮਿਲ ਜਾਣ, ਅਸੀਂ ਕਾਫੀ ਹੈਲਪ ਕਰ ਸਕਦੇ ਹਾਂ, ਪਰ ਦੋਨਾਂ ਨੂੰ ਦੂਜਿਆਂ ਬੋਟ ਦੇਣੀ ਨਹੀਂ ਕੋਈ, ਤੇ ਉਹਨਾਂ ਦਾ ਡਿਪਾਰਟਮੈਂਟ ਦਵੇ ਤੇ ਦਵੇ ਜੀ।
ਹੂੰ ਨਹੀਂ ਦੇਊਗੀ। ਇਹ ਦੇਖੋ, ਇਹ ਤਰਾਸਦੀ ਹੈ। ਉਹ ਮੈਨੂੰ ਲੱਗਦਾ ਪ੍ਰਤਾਪ ਸਿੰਘ ਬਾਜਵਾ ਜਿਹੜੇ ਘੜੁੱਕੇ 'ਚ ਫਿਰਦੇ ਸੀ, ਉਹ ਵੱਡੀ ਐਟਮ ਮਸ਼ੀਨ ਕੋਈ ਆਈ ਹੈ, ਉਹੋ ਜਿਹੀਆਂ ਮੰਗਾਉਣੀਆਂ ਪੈਣੀਆਂ।
ਉਹ ਆਈਆਂ ਨੇ ਚਾਰ ਕਿੱਥੇ, ਉਹ ਆਈਆਂ ਨੇ ਚਾਰ।
ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਭੇਜੀ ਹੈ। ਬਹੁਤ ਧੰਨਵਾਦ ਔਜਲਾ ਸਾਹਿਬ, ਤੁਸੀਂ ਇੱਥੇ ਆਪਦੇ ਲੋਕਾਂ 'ਚ ਖੜੇ ਹੋਏ, ਚੰਗੀ ਗੱਲ ਹੈ ਵਰਦੇ ਮੀਂਹ 'ਚ ਵੀ।
ਤੈਂ ਮੱਕੜ ਸਾਹਿਬ
ਔਰ ਲਾਜ਼ਮੀ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ ਜਾਂ ਇਮੋਸ਼ਨਲ ਵੀਡੀਓਜ਼ ਦੇਖ ਕੇ ਕਿਸੇ ਨੂੰ ਕੈਸ਼ ਨਾ ਫੜਾਓ, ਖਾਸ ਤੌਰ ਤੇ ਐਨ ਆਰ ਆਈ ਵੀਰ। ਆਉਣ ਵਾਲਾ ਸਮਾਂ, ਕਿਉਂਕਿ ਅਜੇ ਮੀਂਹ ਪੈ ਰਿਹਾ, ਪਾਣੀ ਦਾ ਪੱਧਰ ਵੱਧ ਰਿਹਾ, ਪਾਣੀ ਜਦੋਂ ਹੇਠਾਂ ਜਾਣਗੇ ਉਦੋਂ ਬਾਅਦ ਹੀ ਅਸਲ ਨੁਕਸਾਨ ਦੀ ਅਸੈਸਮੈਂਟ ਹੋਊ। ਫਿਲਹਾਲ
ਬਹੁਤ ਲੋੜ ਹੈ, ਬਹੁਤ ਵੱਡੀ ਲੋੜ ਹੈ ਜੀ ਉਹਦੀ, ਬਹੁਤ ਵੱਡੀ ਲੋੜ ਹੈ ਪੰਜਾਬ
ਬਹੁਤ ਵੱਡੀ ਲੋੜ ਹੈ। ਸਭ ਤੋਂ ਪਹਿਲੀ ਲੋੜ ਇਸ ਟਾਈਮ ਇਹ ਆਪਾਂ ਬੰਦੇ ਬਚਾਈਏ, ਜਾਨਾਂ ਬਚਾਈਏ।
ਬੰਦੇ ਬਚਾਈਏ।
ਜਿਵੇਂ ਐਮਪੀ ਸਾਹਿਬ ਕਹਿ ਰਹੇ ਆ, ਔਜਲਾ ਸਾਹਿਬ, ਵੀ ਜਿੱਥੇ ਬੰਦੇ ਫਸੇ ਆ ਉਹ ਕੱਢਣ ਦੀ ਕੋਸ਼ਿਸ਼ ਕਰੀਏ। ਜਿਹੜੇ ਕਈ ਘਰ ਡਿੱਗਣ ਵਾਲੇ ਹੋ ਸਕਦੇ ਆ, ਅੱਠ ਅੱਠ ਦਸ ਦਸ ਫੁੱਟ ਜਿੱਥੇ ਪਾਣੀ ਹੈ, ਕਿਤੇ ਤੇੜਾਂ ਆ ਗਈਆਂ, ਉਹ ਜਾਨਾਂ ਬਚਾ ਲਈਏ। ਜਿਹੜਾ ਨੁਕਸਾਨ ਹੈ ਉਹਦੀ ਭਰਪਾਈ, ਔਰ ਪੰਜਾਹ ਹਜ਼ਾਰ ਮਿਨੀਮਮ ਇਹ ਕਹਿ ਰਹੇ ਆ ਕਿ ਮੁਆਵਜ਼ਾ ਸੈਂਟਰ ਸਰਕਾਰ ਘੱਟੋ ਘੱਟ ਦੇਵੇ। ਤਾਂ ਬੀਜੇਪੀ ਵਾਲੇ ਲੀਡਰ, ਪਾਰਲੀਮੈਂਟੇਰੀਅਨਸ, ਜਾਗ ਜੋ, ਖੜ ਜੋ ਪੰਜਾਬ ਦੇ ਨਾਲ ਆ ਕੇ, ਦੁਬਾਰਾ ਵੋਟਾਂ ਮੰਗਣ ਆਉਣਾ ਤੁਸੀਂ ਸਤਾਈ 'ਚ। ਧੰਨਵਾਦ ਔਜਲਾ ਸਾਹਿਬ ਤੁਹਾਡਾ, thank you so much. Camera person Malkit Singh ਦੇ ਨਾਲ Simranjot Singh Makkar, S M T V Ajnala.